ਚਿੰਤਾ ਜੀ ਇੰਨੀ ਜ਼ਿਆਦਾ ਸੀ ਵੀ ਰਾਤ ਵੀ ਨੀਂਦ ਨਹੀਂ ਤੇ ਲੋਕ ਇੰਨਾ ਪਰੇਸ਼ਾਨ ਸੀ ਬਹੁਤ ਜ਼ਿਆਦਾ, ਤੇ ਜਦੋਂ ਪਤਾ ਲੱਗਾ ਤੇ ਇੰਨੀ ਖੁਸ਼ੀ ਬਾਅਦ ਇੱਥੇ ਲੋਕਾਂ ਨੇ ਲੱਡੂ ਵੰਡਣ ਤੱਕ ਗਏ, ਢੋਲ ਵਜਾਏ, ਕਈ ਕੁਛ ਹੋਇਆ, ਖੁਸ਼ੀਆਂ ਵਧਾਈਆਂ ਦਿੱਤੀਆਂ।
ਨਹੀਂ ਸਰ, ਕਹਿੰਦੇ ਬਹੁਤ ਵਧੀਆ ਹੋਇਆ, ਇਹਦੇ ਵਿੱਚ ਸਭ ਦਾ ਫਾਇਦਾ ਵਾ, ਉੱਦਾਂ ਨੁਕਸਾਨ ਵਿੱਚ ਪੜੋ ਵੇਖੋ ਲਹਿੰਦੇ ਪੰਜਾਬ ਦਾ, ਚੜ੍ਹਦੇ ਪੰਜਾਬ ਦਾ ਬੜਾ ਨੁਕਸਾਨ ਸੀ। ਇਹ ਵਧੀਆ ਹੋ ਗਿਆ, ਸਹਿਮਤੀ ਹੋ ਗਈ ਆ।
ਪੁਰਾਣੇ ਬਜ਼ੁਰਗਾਂ ਕੋਲ ਸੁਣੀਦਾ ਸੀ, ਕਹਿੰਦਾ ਵੀ ਜੇ ਇਸ ਵਾਰ ਵੀ ਲੜਾਈ ਹੁੰਦੀ ਹੈ ਤਾਂ 100 ਸਾਲ ਅਸੀਂ ਪਿੱਛੇ ਚੱਲ ਜਾਣਾ।
ਇਹ ਡਰ ਲੱਗਦਾ ਜਦੋਂ ਰਾਤ ਨੂੰ ਬਲੈਕ ਆਊਟ ਹੋ ਜਾਂਦਾ ਹੈ, ਤੁਹਾਡੀ ਪੜ੍ਹਾਈ ਵਿੱਚ ਵੀ ਯਾਨੀ ਕਿ ਫਰਕ ਪੈਂਦਾ ਹੈ।
ਸਾਰਾ ਸਾਰਾ ਹੀ ਪੰਜਾਬ ਦਾ ਹੀ ਨੁਕਸਾਨ, ਜੋ ਵੀ ਨੁਕਸਾਨ ਆ ਪੰਜਾਬ ਦਾ ਹੀ।
ਨੀਂਦ ਤੇ ਆਉਂਦੀ ਨਹੀਂ, ਨੀਂਦ ਤੇ ਸਾਰ ਸਾਰ ਰਾਤ ਜਾਗ ਕੇ ਕੱਢੀ ਦੀ ਆ ਤੇ ਦੱਸ ਇਧਰੋਂ ਪਤਾ ਨਹੀਂ ਡਰੋਨ ਆ ਜਾਣਾ, ਇਧਰੋਂ ਆ ਜਾਣਾ ਡਰੋਨ।
ਬਿਲਕੁਲ, ਇਹ ਇੰਡੀਆ ਵਾਸਤੇ ਬੜੀ ਖੁਸ਼ਖਬਰੀ ਦੀ ਗੱਲ ਆ ਵੀ ਜਿਹੜਾ ਮੂੰਹ ਤੋੜ ਜਵਾਬ ਦਿੱਤਾ, ਉਹਨਾਂ ਦੀ ਇੱਕ ਵੀ ਚੱਲਣ ਨਹੀਂ ਦਿੱਤੀ।
ਤਾਂ ਜੀ ਹਾਂ, ਕਈ ਦਿਨਾਂ ਦੇ ਤਣਾਅ ਤੋਂ ਬਾਅਦ, ਜੰਗ ਵਰਗੇ ਹਾਲਾਤਾਂ ਤੋਂ ਬਾਅਦ ਹੁਣ ਇੱਕ ਵਾਰ ਮੁੜ ਤੋਂ ਜ਼ਿੰਦਗੀ ਆਮ ਵਰਗੀ ਹੋਣ ਲੱਗੀ ਹੈ, ਪਟੜੀ ਤੇ ਪਰਤਣ ਲੱਗੀ ਹੈ। ਬੀਤੇ ਕੁਝ ਦਿਨਾਂ ਦੌਰਾਨ ਜੋ ਕੁਝ ਵੀ ਹੋਇਆ, ਕਿਵੇਂ ਪਾਕਿਸਤਾਨ ਭਾਰਤ ਦੇ ਏਅਰ ਡਿਫੈਂਸ ਅੱਗੇ ਗੋਡੇ ਟੇਕਦਾ ਹੋਇਆ ਨਜ਼ਰ ਆਇਆ, ਕਿਵੇਂ ਸਰਹੱਦੀ ਪਿੰਡਾਂ ਦੇ ਵਿੱਚ ਲੋਕਾਂ 'ਚ ਸਹਿਮ ਦਾ ਮਾਹੌਲ ਨਜ਼ਰ ਆਇਆ, ਕੁਝ ਲੋਕ ਤਾਂ ਆਪਣੇ ਘਰਾਂ ਨੂੰ ਛੱਡ ਕੇ ਸੁਰੱਖਿਅਤ ਥਾਵਾਂ ਤੇ ਜਾਣ ਦੇ ਲਈ ਮਜਬੂਰ ਤੱਕ ਹੋ ਗਏ। ਹਰ ਤਸਵੀਰ, ਹਰ ਜਾਣਕਾਰੀ ਸਾਡੇ ਰਿਪੋਰਟਰਸ ਨੇ ਜੋ ਲਗਾਤਾਰ ਗਰਾਊਂਡ ਜ਼ੀਰੋ ਤੇ ਮੌਜੂਦ ਸੀ, ਉਹਨਾਂ ਨੇ ਦਰਸ਼ਕਾਂ ਤੱਕ ਪਹੁੰਚਾਈ। ਤੇ ਹੁਣ ਇੱਕ ਵਾਰ ਮੁੜ ਤੋਂ ਸਾਡੇ ਰਿਪੋਰਟਰਸ ਨੇ, ਸਾਡੇ ਪੱਤਰਕਾਰਾਂ ਨੇ ਰੁਖ ਕੀਤਾ ਹੈ ਸਰਹੱਦੀ ਪਿੰਡਾਂ ਦਾ, ਇਹ ਜਾਣਨ ਦੇ ਲਈ ਕਿ ਜੰਗਬੰਦੀ ਤੋਂ ਬਾਅਦ ਹੁਣ ਉੱਥੇ ਕਿਹੋ ਜਿਹੇ ਹਾਲਾਤ ਨੇ। ਤਾਂ ਲਓ ਵੇਖੋ ਸਾਡੇ ਪੱਤਰਕਾਰ ਮਨਿੰਦਰ ਮੋਂਗਾ ਤੇ ਅਵਤਾਰ ਗਿੱਲ ਦੀ ਇੱਕ ਖਾਸ ਰਿਪੋਰਟ।
ਤੋ ਅਸੀਂ ਇਸ ਵੇਲੇ ਮੌਜੂਦ ਹਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਅਟਾਰੀ ਨੇੜਲੇ ਸਰਹੱਦੀ ਪਿੰਡ ਪੰਡੋਰੀ। ਤੁਸੀਂ ਦੇਖ ਸਕਦੇ ਹੋ ਲੋਕ ਕੀ ਚਾਹੁੰਦੇ ਨੇ, ਲੋਕ ਜੰਗਬੰਦੀ ਦੀ ਖਬਰ ਤੋਂ ਕਿੰਨੀ ਕੁ ਰਾਹਤ ਮਹਿਸੂਸ ਕਰ ਰਹੇ ਨੇ ਜਾਂ ਲੋਕਾਂ ਦੇ ਮਨਾਂ ਦੇ ਵਲਵਲੇ ਕੀ ਨੇ, ਜੰਗ ਤੋਂ ਕਿੰਨਾ ਕੁ ਚਿੰਤਿਤ ਸਨ, ਇਹ ਜਾਣਨ ਦੇ ਲਈ ਇੱਥੋਂ ਅਸੀਂ ਪਿੰਡ ਦੇ ਬਾਹਰ ਪਹੁੰਚੇ ਹਾਂ, ਜਿੱਥੇ ਕੁਝ ਪਿੰਡ ਵਾਸੀ ਮੌਜੂਦ ਨੇ। ਸਰਪੰਚ ਸਾਹਿਬ, ਇਹ ਦੱਸੋ, ਜੋ ਹਾਲਾਤ ਬਣੇ ਸਨ ਇਹਨਾਂ ਤੋਂ ਪਹਿਲਾਂ ਚਿੰਤਾ ਕਿੰਨੀ ਕੁ ਸੀ ਜੰਗ ਦੀ?
ਚਿੰਤਾ ਜੀ ਇੰਨੀ ਜ਼ਿਆਦਾ ਸੀ ਵੀ ਰਾਤ ਵੀ ਨੀਂਦ ਨਹੀਂ ਤੇ ਲੋਕ ਇੰਨਾ ਪਰੇਸ਼ਾਨ ਸੀ ਬਹੁਤ ਜ਼ਿਆਦਾ, ਤੇ ਜੇ ਬਾਹਰ ਵੀ ਸਾਡੇ ਬੱਚੇ ਜਿਸ ਤਰ੍ਹਾਂ ਬੈਠੇ ਵਿਦੇਸ਼ਾਂ 'ਚ, ਉਹ ਵੀ ਟੈਨਸ਼ਨ 'ਚ, ਸਾਰਾ ਹੀ ਸਿਸਟਮ ਹੀ ਬਹੁਤ ਜ਼ਿਆਦਾ ਹੋ ਗਿਆ ਸੀ ਤੇ ਕੀ ਬਣੂਗੇ ਇੱਥੇ, ਤੇ ਰਾਤ ਦਿਨ ਨੀਂਦ ਵੀ ਨਹੀਂ ਆਉਂਦੀ, ਕੋਈ ਬੱਚੇ ਪਿਛਾਂਹ, ਕੋਈ ਅੱਗੇ, ਦੁਨੀਆ ਦੀ ਹਫੜਾ ਦਫੜੀ ਮੱਚ ਗਈ ਵੀ ਕੀ ਬਣਨਾ। ਜਦੋਂ ਪਤਾ ਲੱਗਾ ਤੇ ਇੰਨੀ ਖੁਸ਼ੀ ਬਾਅਦ ਇੱਥੇ ਲੋਕਾਂ ਨੇ ਲੱਡੂ ਵੰਡਣ ਤੱਕ ਗਏ, ਢੋਲ ਵਜਾਏ, ਕਈ ਕੁਛ ਹੋਇਆ, ਖੁਸ਼ੀਆਂ ਵਧਾਈਆਂ ਦਿੱਤੀਆਂ।
ਅੱਛਾ, ਇੰਨੀ ਖੁਸ਼ੀ ਹੋਈ ਵੀ ਜੰਗਬੰਦੀ ਹੋ ਗਈ?
ਜੰਗਬੰਦੀ ਹੋ ਗਈ ਆ ਤੇ ਲੋਕਾਂ ਦੀ ਬੜੀ ਜ਼ਿਆਦਾ ਜੀ, ਅਗਲੇ ਪਿੰਡਾਂ ਵਾਲੇ ਲੋਕਾਂ ਵਿਚਾਰਿਆਂ ਬਾਰਡਰ ਵਾਲੇ ਜਿਹੜੇ ਉਹਨਾਂ ਨੂੰ ਬੜੀ ਪਰੇਸ਼ਾਨੀ ਸਾਡੇ ਤੋਂ ਜਿਹੜੇ ਅੱਗੇ ਨੇ ਲੋਕ ਵਾਪਸ ਆਉਣ ਡਏ ਨੇ ਜਿਹੜੇ ਗਏ ਸੀ ਵੀ ਨਹੀਂ ਹੁਣ ਚਲੋ ਹੋ ਗਿਆ।
ਤੇ ਪਿੰਡ ਛੱਡ ਗਏ ਸੀ ਲੋਕ?
ਹਾਂ, ਪਿੰਡ ਛੱਡ ਗਏ ਸੀ ਵਿੱਚੋਂ ਕੁਝ ਲੋਕ।
ਥੋੜੀ ਰਾਹਤ ਮਿਲੀ ਹੈ ਵੀ ਜੰਗਬੰਦੀ ਤੋਂ।
ਹਾਂਜੀ, ਰਾਹਤ ਤਾਂ ਹੈਗੀ, ਅਜੇ ਵੀ ਰਾਹਤ ਹੈ ਜੀ ਲੋਕਾਂ ਨੂੰ ਬਹੁਤ।
ਮੈਂ ਚਾਹੋਗੇ ਮੌਜੂਦਾ ਜਿਹੜੇ ਭਾਰਤ ਪਾਕਿਸਤਾਨ ਦਰਮਿਆਨ ਜੋ ਹਾਲਾਤ ਜੰਗ ਦੇ ਚੱਲ ਰਹੇ ਸਨ, ਹੁਣ ਸ਼ਾਂਤੀ ਹੋਈ ਹੈ, ਕੀ ਲੱਗਦਾ ਹੈ?
ਹਾਂਜੀ ਸਰ। ਹਾਂਜੀ ਸਰ, ਕਹਿੰਦੇ ਬਹੁਤ ਵਧੀਆ ਹੋਇਆ। ਇਹਦੇ ਵਿੱਚ ਸਭ ਦਾ ਫਾਇਦਾ ਵਾ, ਉੱਦਾਂ ਨੁਕਸਾਨ ਵਿੱਚ ਪੜੋ ਵੇਖੋ ਲਹਿੰਦੇ ਪੰਜਾਬ ਦਾ, ਚੜ੍ਹਦੇ ਪੰਜਾਬ ਦਾ ਬੜਾ ਨੁਕਸਾਨ ਸੀ। ਇਹਦੇ ਵਿੱਚ ਸਾਰਿਆਂ ਨੂੰ ਵਧੀਆ ਵਾ, ਸ਼ਾਂਤੀ ਹੋਈ, ਸਹਿਮਤੀ ਹੋ ਗਈ ਆ, ਸਭ ਤੋਂ ਵਧੀਆ ਹੋ ਗਿਆ।
ਅੱਛਾ ਭਾਜੀ, ਅਸੀਂ ਇੱਕ ਹੋਰ ਚੀਜ਼ ਵੇਖੀ ਕੱਲ ਸਟੇਸ਼ਨ ਤੇ, ਪ੍ਰਵਾਸੀ ਮਜ਼ਦੂਰ ਹੁਣ ਜਿਨ੍ਹਾਂ ਦੇ ਸਿਰ ਤੇ ਝੋਨਾ ਬੀਜਣਾ ਹੁੰਦਾ ਹੈ, ਉਹ ਤਾਂ ਐਂ ਲੱਗਦਾ ਸਾਰਾ ਪੰਜਾਬ ਹੀ ਛੱਡ ਕੇ ਚਲੇ ਗਏ ਆ।
ਤੁਹਾਨੂੰ ਪਤਾ ਹੀ ਆ ਪੰਜਾਬ ਪ੍ਰਵਾਸੀ ਹੁਣ ਜਦੋਂ ਪੰਜਾਬ ਤੇ ਔਖਾ ਟਾਈਮ ਆਉਂਦਾ ਉਦੋਂ ਤੁਹਾਨੂੰ ਪਤਾ ਪ੍ਰਵਾਸੀਆਂ ਭੱਜਣਾ ਹੀ ਆ। ਉਹ ਤਰ੍ਹਾਂ ਪੰਜਾਬ 'ਚ ਹੀ ਖਾਣਾ ਇਹਨਾਂ ਨੇ, punjab ਤੋਂ ਕਮਾਉਣਾ। ਔਖੇ ਟਾਈਮ punjab ਦੇ ਨਾਲ ਕੋਈ ਵੀ ਨਹੀਂ ਖੜਦਾ।
ਫੌਜ ਨੇ ਬੜਾ ਵਧੀਆ ਕੰਮ ਕੀਤਾ।
ਨਹੀਂ ਜੀ, ਫੌਜ ਨੂੰ ਤਾਂ ਇੱਕ ਸਲੂਟ ਹੈ ਆਪਣੀ ਫੌਜ ਦੇ, ਜੇ ਕੰਮ ਨਾ ਵਧੀਆ ਕਰਦੀ ਤੇ ਫਿਰ ਉਹਨਾਂ ਨੇ ਕਿੱਥੋਂ ਮੰਨਣਾ ਸੀ? ਤੇ ਫੇਰ ਹੀ ਉਹਨੇ ਹਿੱਲਿਆ ਤੇ ਫੇਰ ਹੀ ਉਹਨੇ ਆਇਆ ਲਾਈਨ ਤੇ, ਉਹਨੇ ਲਾਈਨ ਤੇ ਆਉਣਾ ਸੀ ਉਦਾਂ। ਤੁਸੀਂ ਇਹ ਦੱਸੋ, ਉਦਾਂ ਕੋਈ ਲਾਈਨ ਤੇ ਆਉਂਦਾ ਦੁਸ਼ਮਣ ਕੋਈ ਵੀ ਹੈ ਜਿੰਨਾ ਚਿਰ?
ਤੇ ਉਹ ਨਹੀਂ ਟਿਕਣਾ ਸੀ, ਉਹਨੇ ਟਿਕਣਾ ਨਹੀਂ ਸੀ ਉਹਨੇ।
ਹਾਂਜੀ, ਉਹਨਾਂ ਚਿਰ ਜੇ ਕੋਈ ਵੀ ਦੁਸ਼ਮਣ ਲਾਈਨ ਤੇ ਆਉਂਦਾ ਹੀ ਨਹੀਂ। ਤੇ ਪਤਾ ਸੀ ਵੀ ਇਹਨਾਂ ਦੇ ਕੋਲ ਬੜਾ ਕੁਝ, ਇੰਡੀਆ ਦੇ ਕੋਲ, ਉਹਨਾਂ ਨੂੰ ਭੁਲੇਖਾ ਸੀ ਉਹਨਾਂ ਦੇ ਦਿਲ 'ਚ ਹੀ। ਹੁਣ ਇੱਧਰ ਉਹਨਾਂ ਦੇ ਆਉਂਦੇ ਸੀ ਤੇ ਉੱਤੇ ਹੀ ਨਸ਼ਟ ਕਰੀ ਜਾਂਦੇ ਸੀ ਆਪਣੇ ਤੇ ਆਪੇ। ਉਹਨਾਂ ਨੂੰ ਪਤਾ ਸਾਡਾ ਤੇ ਉੱਧਰ ਕੋਈ ਨਹੀਂ ਹੁੰਦਾ, ਇੱਧਰ ਉਹਨਾਂ ਨੁਕਸਾਨ ਕੀਤਾ ਜਾ ਕੇ ਆਪਣੇ ਆਪਣੇ।
ਨੁਕਸਾਨ ਨਹੀਂ ਹੋਣ ਦਿੱਤਾ ਵੈਸੇ ਸਾਡੀ ਫੌਜ ਨੇ।
ਨਹੀਂ, ਬਿਲਕੁਲ ਨੁਕਸਾਨ ਨਹੀਂ ਹੋਇਆ, ਐਵੇਂ ਆਖੀ ਆਪਣੀ ਫੌਜ ਨੇ ਕੋਈ ਨੁਕਸਾਨ ਨਹੀਂ ਹੋਣ ਦਿੱਤਾ। ਪਰ ਦੂਜੀ ਗੱਲ ਮੈਂ ਆਨਾ ਵੀ ਇਹਨੂੰ ਮੋਦੀ ਨੂੰ ਸਾਰੇ ਵਿਤਕਰੇ ਛੱਡ ਕੇ ਤੇ punjab ਦਾ ਕੋਈ ਨਾ ਕੋਈ, punjab ਨੂੰ ਬੜਾ ਹੀ ਝੱਲਣਾ ਪੈਂਦਾ, punjab ਬਾਰੇ ਕੋਈ ਸੋਚਣਾ ਚਾਹੀਦਾ ਵੀ ਇਹਨੂੰ ਐਡਵਾਂਸ ਦੂਜੀਆਂ ਸਟੇਟਾਂ ਨਾਲੋਂ ਅੱਗੇ ਕਰਨਾ ਚਾਹੀਦਾ ਵੀ ਲੜਨ ਨੂੰ ਸਿੱਖ ਕੌਮ ਜਿਹੜੀ ਅਸੀਂ ਲੜਨ ਨੂੰ ਸਾਡੇ ਉੱਤੋਂ ਦੀ ਲੰਘਣਾ। ਵੇਖੋ ਜੀ, ਅਸੀਂ ਇੱਥੇ ਉਹਨਾਂ ਨੂੰ ਸਾਹਮਣੇ ਪਤਾ ਪਾਕਿਸਤਾਨ ਵਾਲਿਆਂ ਨੂੰ, ਜੇਕਰ ਆਹ punjab ਨਾ ਹੋਵੇ ਨਾ ਅੱਗੇ ਸਿੱਖ ਇੱਧਰ ਅਸੀਂ ਨਾ ਹੋਈਏ ਪੰਜਾਬੀ, ਤੇ ਉਹ ਕਦੇ ਉੱਤੇ ਚੜ ਜਾਣ। ਉਹਨਾਂ ਨੂੰ ਅਗਲੇ ਬੰਨੇ ਦੀਦਾ ਵੀ ਇੱਕ ਡਿਫੈਂਸ ਇਹ ਵੀ ਬੈਠੇ ਨੇ ਜਿਹੜੇ ਮੋਢੇ ਨਾਲ ਮੋਢਾ ਲਾ ਕੇ ਫੌਜ ਦੇ ਨਾਲ ਜਿਹੜੇ ਪੰਜਾਬੀ ਬੈਠੇ ਨੇ ਸਿੱਖ, ਇਹ ਯੋਧੇ ਨੇ।
ਪਿੰਡ ਦੇ ਵਾਸੀ ਨੇ, ਸਰਹੱਦੀ ਪਿੰਡ ਪੰਡੋਰੀ, ਭਾਰਤ ਪਾਕਿਸਤਾਨ ਸਰਹੱਦ ਦੇ ਬਿਲਕੁਲ ਸਥਿਤ। ਅਸੀਂ ਹੋਰ ਵੀ ਪਿੰਡਾਂ ਦਾ ਦੌਰਾ ਕਰਾਂਗੇ ਤਾਂ ਜੋ ਲੋਕਾਂ ਦੇ ਮਨ ਦੇ ਜਜ਼ਬਾਤ ਕੀ ਨੇ। ਲੋਕ ਚਿੰਤਿਤ ਸਨ, ਪਰ ਮੌਜੂਦਾ ਹਾਲਾਤਾਂ ਨੂੰ ਕੀ ਦੇਖਦੇ ਨੇ। ਰਾਹਤ ਮਹਿਸੂਸ ਕੀਤੀ ਜਾ ਰਹੀ ਹੈ ਕਿ ਜੰਗਬੰਦੀ ਦਾ ਐਲਾਨ ਹੋਇਆ ਹੈ। ਤੋ ਇਸ ਵੇਲੇ ਅਸੀਂ ਮੌਜੂਦ ਹਾਂ ਭਾਰਤ ਪਾਕ ਸਰਹੱਦ ਤੇ ਸਥਿਤ ਪਿੰਡ ਚੱਕ ਅੱਲਾ ਬਖਸ਼। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਕੰਡਿਆਲੀ ਤਾਰ ਤੇ ਸਥਿਤ ਹੈ ਇਹ ਪਿੰਡ ਚੱਕ ਅੱਲਾ ਬਖਸ਼, ਐਨ ਪੂਰੀ ਤਰ੍ਹਾਂ ਦੇ ਨਾਲ ਸਰਹੱਦ ਤੇ। ਜਿਸ ਘਰ ਦੇ ਵਿੱਚ ਖੜੇ ਆ, ਇੱਥੋਂ ਸ਼ਾਇਦ 200 ਮੀਟਰ ਦੀ ਦੂਰੀ ਤੇ ਲੱਗੀ ਇਹ ਤਾਰ। BSF ਦੀ ਪੋਸਟ ਨਜ਼ਰ ਆ ਰਹੀ ਹੈ ਔਰ ਪਰਲੇ ਪਾਸੇ ਪਾਕਿਸਤਾਨ ਵੀ ਨਜ਼ਰ ਆ ਰਿਹਾ ਹੈ। ਹਰ ਕੋਈ ਸ਼ਾਂਤੀ ਦੀ ਅਰਦਾਸ ਕਰਦਾ ਹੈ ਕਿ ਸ਼ਾਂਤੀ ਬਣੀ ਰਹੇ। ਜੰਗਬੰਦੀ ਦਾ ਐਲਾਨ ਹੋ ਗਿਆ ਤਾਂ ਲੋਕਾਂ ਨੇ ਬੜੀ ਖੁਸ਼ੀ ਮਨਾਈ।
ਹਾਂਜੀ, ਖੁਸ਼ੀ ਤੇ ਮਨਾਈ। ਵੇਖੋ, ਪਰੇਸ਼ਾਨੀਆਂ ਆਉਂਦੀਆਂ ਨੇ ਬਹੁਤ, ਕਿਉਂਕਿ ਸਵੇਰੇ ਸਵੇਰੇ ਬੱਚਿਆਂ ਨੂੰ ਤੇ ਜਾਂ ਔਰਤਾਂ ਨੂੰ ਲੈ ਕੇ ਜਾਂਦੇ ਆ ਉੱਧਰ, ਤੇ ਦਿਨੇ ਪਿੱਛੇ ਛੱਡ ਕੇ ਆਉਣੇ ਰਿਸ਼ਤੇਦਾਰੀ ਦੇ ਤੇ ਸਵੇਰੇ ਫੇਰ ਲੈ ਕੇ ਆਉਣੇ ਆ।
ਪਿੱਛੇ ਛੱਡ ਕੇ ਆਉਂਦੇ ਸੀ। ਹੂੰ ਹੂੰ
ਪਰੇਸ਼ਾਨੀਆਂ ਦਾ ਤੇ ਮੁਸ਼ਕਲਾਂ ਦਾ ਸਾਹਮਣਾ ਤੇ ਕਰਨਾ ਹੀ ਪੈਣਾ।
ਅੱਛਾ, ਇਹ ਰੋਜ਼ ਦੀ ਰੂਟੀਨ ਹੈ? ਕਿੰਨੇ ਦਿਨਾਂ ਤੋਂ ਚੱਲ ਰਿਹਾ ਕੰਮ?
4-5 ਦਿਨ ਤੋਂ।
ਪਰ ਇੱਕ ਗੱਲ ਹੈ ਕਿ ਜਿੰਨਾ ਕੁ ਹੁਣ ਤੱਕ ਹੋਇਆ, ਸਾਡੀ ਫੌਜਾਂ ਨੇ ਜਵਾਬ ਚੰਗਾ ਦਿੱਤਾ ਤੇ ਨੁਕਸਾਨ ਨਹੀਂ ਹੋਣ ਦਿੱਤਾ। ਇੱਥੇ ਹਮਲੇ ਬਹੁਤ ਹੋਏ ਉਧਰੋਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਇਹ ਇੰਡੀਆ ਵਾਸਤੇ ਬੜੀ ਖੁਸ਼ਖਬਰੀ ਦੀ ਗੱਲ ਆ ਤੇ ਵੀ ਜਿਹੜਾ ਮੂੰਹ ਤੋੜ ਜਵਾਬ ਦਿੱਤਾ, ਉਹਨਾਂ ਦੀ ਇੱਕ ਵੀ ਚੱਲਣ ਨਹੀਂ ਦਿੱਤੀ।
ਚੱਲਣ ਨਹੀਂ ਦਿੱਤਾ।
ਹਾਂਜੀ ਹਾਂਜੀ।
ਇਹੀ ਕਾਰਨ ਹੈ ਕਿ ਸ਼ਾਇਦ ਜਲਦੀ ਉਹ ਢਿੱਲੇ ਜਿਹੇ ਪੈ ਗਏ ਸੀ ਵੀ ਸਮਝੌਤਾ ਕਰ ਲਈਏ।
ਹਾਂਜੀ, ਉਹਨਾਂ ਨੂੰ ਪਤਾ ਲੱਗ ਗਿਆ, ਅਗਲਾ ਪਾਸਾ ਵਿਖਾਤਾ ਇਹਨਾਂ। ਕੋਈ ਗੱਲ ਨਹੀਂ, ਇੰਡੀਆ ਦੀ ਜਿਹੜੀ ਆਰਮੀ ਆ ਬਹੁਤ ਸਟਰੋਂਗ ਹੈ, ਕੋਈ ਗੱਲ ਨਹੀਂ। ਅਸੀਂ ਵੀ ਡਟੇ ਇੱਥੇ ਬਾਰਡਰ ਤੇ, ਕੋਈ ਚੱਕਰ ਨਹੀਂ ਹੈਗਾ, ਦੇਸ਼ ਦੇ ਨਾਲ ਹੈ।
ਦੇਸ਼ ਦੇ ਨਾਲ ਆਪ
ਬਾਕੀ ਅਸੀਂ ਤਾਂ ਆਨੇ ਅਸੀਂ ਖਲੋਤੇ ਹਾਂ ਨਾਲ। ਮੰਨ ਲਓ ਆਰਮੀ ਨੂੰ ਅਸੀਂ ਰੋਟੀ ਪਾਣੀ ਵੀ ਦਵਾਂਗੇ, ਜੇ ਸਾਨੂੰ ਜਿਹੜੀ ਚੀਜ਼ ਦੀ ਆਰਮੀ ਨੂੰ ਸਹੂਲਤ ਅਸੀਂ ਦੇ ਸਕਦੇ, ਅਸੀਂ ਦਵਾਂਗੇ, ਹਾਂ, ਸਾਥ ਦਵਾਂਗੇ।
ਦਵਾ ਸਾਥ ਦੇਣਾ। ਭਾਜੀ, ਕਿਸ ਤਰ੍ਹਾਂ ਹਾਲਾਤ ਕਿਸ ਤਰ੍ਹਾਂ ਵੇਖਦੇ ਹੋ ਯਾਰ?
ਹਾਲਾਤ ਵੇਖ ਲਓ ਤੁਸੀਂ, ਵੇਖਣ ਡਏ ਜੇ ਪਿੰਡ ਦੇ ਜਿਹੜੇ ਹਾਲਾਤ ਤੇ ਬਹੁਤ ਮਾੜੇ ਹੀ ਆ।
ਹੂੰ ਹੂੰ
ਵੀ ਸਵੇਰੇ ਸ਼ਾਮ ਨੂੰ ਇੱਕ ਭੱਜ ਕੇ ਜਾਈਦਾ, ਪਿੱਛੇ ਬੀਬੀਆਂ ਬੱਚੇ ਛੱਡ ਕੇ ਜਾਈਦਾ, ਤੜਕੇ ਫੇਰ ਲੈਣ ਜਾਈਦਾ, ਤੇ ਫਿਰ ਤੋਂ ਵੱਡੀ ਮੁਸ਼ਕਲ ਕੱਲੇ ਕੱਲੇ ਘਰ ਬਹਿ ਜਾਈਦਾ ਸ਼ਾਮਾਂ ਨੂੰ।
ਅੱਛਾ, ਰਾਤ ਵੀ ਫਿਰ ਡਰ ਸੀ ਨਿਕਲਦੀ ਵੀ ਆਵਾਜ਼ਾਂ ਆਉਂਦੀਆਂ ਡਰੋਨ ਦੀਆਂ ਜੇ?
ਆਵਾਜ਼ਾਂ ਚਲੋ ਆਉਂਦੀਆਂ, ਤੁਹਾਨੂੰ ਪਤਾ ਹੀ ਆ, ਜਦੋਂ ਲੰਘਣਾ ਆਵਾਜ਼ ਤੇ ਫਿਰ ਆਉਣੀ ਆਉਣੀ ਏ।
ਹੂੰ
ਹਾਂਜੀ, ਬਾਕੀ ਵੇਖੋ ਤਾਰ ਦੇ ਅਗਲੇ ਬੰਨੇ ਜਿੰਨੀ ਤੂੜੀ ਵੀ ਸਾਰੀ ਬੰਨ ਵਾਲੀ ਪਈ ਆ। ਗੇਟ ਬੰਦ ਹੋਏ ਨੂੰ 10 ਦਿਨ ਹੋ ਗਏ ਅੱਜ, ਤੇ ਗੇਟ ਨੂੰ 10 ਦਿਨ ਹੋ ਗਏ ਸੀਲ ਕੀਤੇ ਨੂੰ, ਸਾਰੀ ਤੂੜੀ ਬੰਨ ਵਾਲੀ ਨਾ, ਤੂੜੀ ਨਹੀਂ ਬਣਾਈ, ਸਾਰੀ ਬੰਨ ਵਾਲੀ ਪਈ, ਕਿਸੇ ਦੀ ਵੀ ਨਹੀਂ ਬਣੀ।
ਅੱਛਾ, ਹਲੇ ਤੂੜੀ ਨਹੀਂ ਬਣਾਈ? ਗੇਟ ਮੁਕੰਮਲ ਬੰਦ ਹੈ, ਜਾਣ ਨਹੀਂ ਦਿੱਤਾ ਜ਼ਮੀਨ।
ਗੇਟ ਮੁਕੰਮਲ ਨਾ, ਉਦੋਂ ਤੇ ਸੀਲ ਕਰਤਾ ਗੇਟ, 10 ਦਿਨ ਹੋ ਗਏ ਗੇਟ ਬੰਦ ਹੋਏ ਨੂੰ। ਕੀ ਗੱਲ ਹੈ,
ਹੁਣ ਜ਼ਮੀਨ ਉਧਰ ਆਪਣੀ ਆਪਾਂ ਵਾਹੀ ਨਹੀਂ ਕਰ ਪਾ ਰਹੇ, ਆਪਾਂ ਤੂੜੀ ਨਹੀਂ ਬਣਾਈ, ਝੋਨਾ ਪਤਾ ਨਹੀਂ ਲੱਗਣਾ ਕਿ ਨਹੀਂ ਲੱਗਣਾ। ਜੇ ਇਸ ਤਰ੍ਹਾਂ ਹੁੰਦਾ, ਸਰਕਾਰ ਫਿਰ ਦਿੰਦੀ ਹੈ ਕੁਝ?
ਸਰਕਾਰ ਅੱਜ ਤੱਕ ਕੁਝ ਨਹੀਂ ਦਿੱਤਾ ਜੀ, ਨਾ ਜੀ, ਕੁਝ ਨਹੀਂ ਦਿੱਤਾ।
ਨਹੀਂ। ਹੋਰ ਵੀ ਬਜ਼ੁਰਗ ਇੱਥੇ ਸਾਹਮਣੇ ਨਜ਼ਰ ਆ ਰਹੇ ਨੇ। ਦੇਖੋ, ਹਾਲਾਤ ਭਾਵੇਂ ਜਿਹੋ ਜਿਹੇ ਮਰਜ਼ੀ, ਪਰ ਆਪਣੇ ਕੰਮਾਂ ਕਾਰਾਂ 'ਚ ਰੁੱਝੇ ਨੇ, ਝੋਨੇ ਦੀ ਤਿਆਰੀ ਕੀਤੀ ਜਾ ਰਹੀ ਹੈ। ਪਰ ਭਾਜੀ, ਜਿਹੋ ਜਿਹੇ ਹਾਲਾਤ ਨੇ ਹੁਣ ਤਾਂ ਹਲੇ ਕਹਿੰਦੇ ਤੂੜੀ ਵੀ ਬਣਾਉਣ ਦਾ ਟਾਈਮ ਨਹੀਂ ਮਿਲਿਆ, ਫਿਰ ਝੋਨਾ ਕਿਵੇਂ ਲਾਵਾਂਗੇ?
ਉਹ ਜੀ ਹੁਣ ਇਹ ਕੋਈ ਅਮਨ ਸ਼ਾਂਤੀ ਹੋਵੇਗੀ ਤੇ ਫੇਰ ਹੀ ਉਹ ਤੂੜੀ ਬਣੇਗੀ, ਜਿਹੜੀ ਪਾਰ ਤਾਰਾਂ ਤੋਂ ਰਹਿੰਦੀ ਉਹ ਰਹਿੰਦੀ ਹੈ ਜੇ ਬਣਨ ਵਾਲੀ।
ਆਪਣੇ ਪਿੰਡ ਦੀ ਕਿੰਨੀ ਕੁ ਜ਼ਮੀਨ ਹੋਣੀ ਹੈ?
ਆਪਣੇ 60 ਕੁ ਕਿੱਲੇ ਹੈਗੀ ਆ, 60 ਕੁ ਕਿੱਲੇ ਸਾਡੇ ਚੱਕ ਵਾਲਾ ਬਖਸ਼ ਦੀ।
ਹਾਂ,
ਹਾਂਜੀ, ਤੇ ਕਈਆਂ ਦੀ ਤੇ ਕਿਸੇ ਭੈਣ ਭਰਾ ਦੀ ਤੇ ਕਈਆਂ ਦੀ ਤੇ ਹੈਗੀ ਉਧਰ ਅੰਦਰੀ ਆ, ਸਾਰੀ ਉਧਰ ਆ।
ਸਾਰੀ ਉਧਰ ਹੈ। ਤੇ ਉਹ ਵਿਚਾਰਾ ਕੀ ਕਰੂਗਾ ਜੇ ਨਾ ਤੂੜੀ ਬਣਾਈ ਤੇ ਨਾ ਝੋਨਾ ਬੀਜਿਆ?
ਉਹਦੇ ਵਿਚਾਰੇ ਦੀ ਅਸੀਂ ਚਲੋ ਇੱਕ ਦੂਜਾ ਸਹੂਲਤ ਮਾੜੀ ਜੀ ਕੀਤੀ ਆ ਵੀ ਚੱਲ ਤੂੰ ਇੱਧਰੋਂ ਬਣਾ ਲਾ, ਜਦੋਂ ਉੱਧਰ ਖੁੱਲੇਗਾ ਗੇਟ ਫੇਰ ਬਣਾ ਲੈ ਤੂੰ, ਤੇ ਰਲ ਮਿਲ ਕੇ ਸਾਥ ਦਿੰਦੇ।
ਰਲ ਮਿਲ ਕੇ ਉਹ ਤਾਂ ਰਲ ਮਿਲ ਕੇ ਆਪਸ ਪਿਆਰ ਹੈ ਤਾਂ ਟਾਈਮ ਟਪਾ ਰਹੇ ਹੋ, ਤੇ ਸਰਕਾਰ ਵੱਲੋਂ ਕੋਈ ਨਹੀਂ ਹੈ।
ਹਾਂਜੀ ਹਾਂਜੀ ਨਹੀਂ, ਸਰਕਾਰ ਵਾਲਾ ਕੋਈ ਆਇਆ ਹੀ ਨਹੀਂ ਇੱਥੇ ਕੋਈ ਨਿਕਲਣ। ਕਈ ਤੇ ਜਿਨ੍ਹਾਂ ਨੇ ਵੇਖੀ ਨਹੀਂ ਨਾ, ਸਾਡੇ ਨਿੱਕਿਆਂ ਨੇ ਜਾਂ ਜੋ ਸਾਡੇ ਮੁੰਡਿਆਂ ਕੁੜੀਆਂ ਨੇ ਜਿਨ੍ਹਾਂ ਨੇ ਨਹੀਂ ਵੇਖੀ, ਬੀਬੀਆਂ ਨੇ, ਉਹ ਤੇ ਵਿਚਾਰੇ ਰਾਤ ਨੂੰ ਤੇ ਰੋਟੀ ਨਹੀਂ ਖਾਂਦੇ ਰੱਜ ਕੇ, ਡਰਦੇ ਵੀ ਕਿਸ ਤਰ੍ਹਾਂ ਜਾਵਾਂਗੇ, ਕਿਸ ਤਰ੍ਹਾਂ ਕੀ ਹਾਲਾਤ ਹੋਊ ਕਰੇ, ਕਿੱਥੇ ਰਹਿ ਜਾਣਾ।
ਡਰਦੇ ਹੈ। ਅੱਛਾ, ਜਿਨ੍ਹਾਂ ਦੇ ਬੱਚੇ ਬਾਹਰ ਆ, ਉਦੋਂ ਵੱਧ ਚਿੰਤਾ ਕਰਦੇ ਆ ਵਿਚਾਰੇ ਵੀ ਸਾਡੇ ਘਰ ਦਾ ਕੀ ਹਾਲ ਬਣਦਾ ਪਿਆ।
ਉਹ ਵੀ ਬੜੇ ਦੁਖੀ ਆ ਜੀ ਜਿਹੜੇ ਬਾਹਰ ਉਹ ਵਿਚਾਰੇ ਰਾਤ ਨੇ ਹੁਣ ਇੱਥੋਂ ਲਾਈਟਾਂ ਬੁਝ ਜਾਂਦੀਆਂ ਨੇ, ਕੈਮਰੇ ਘਰਾਂ ਦੇ ਬੰਦ ਹੋ ਜਾਂਦੇ ਨੇ, ਤੇ ਉਹ ਪੁੱਛਦੇ ਵਾ ਖਰੇ ਕੀ ਹੋ ਗਿਆ, ਤੇ ਉਹ ਬੜੇ ਪਰੇਸ਼ਾਨ ਕਰਕੇ ਉਹ ਫਿਰ ਪੁੱਛਦੇ ਆ ਵੀ ਕੀ ਹਾਲਾਤ ਆ ਤੁਹਾਡੇ ਤੇ।
ਚਾਹੀ ਵੀ ਹੈ ਵੀ ਜਦੋਂ ਵੀ ਜੰਗ ਲੱਗੀ ਹੈ, 1947 ਦੀ ਵੰਡ ਤੋਂ ਵੇਖ ਲਓ, ਨੁਕਸਾਨ ਸਭ ਤੋਂ ਵੱਧ punjab ਨਹੀਂ ਝੱਲਿਆ।
ਸਾਰਾ ਸਾਰਾ ਹੀ punjab ਦਾ ਹੀ ਨੁਕਸਾਨ, ਜੋ ਵੀ ਨੁਕਸਾਨ ਆ punjab ਦਾ ਹੀ ਹੁੰਦਾ ਹੈ ਜ਼ਿਆਦਾ।
ਭਾਵੇਂ ਚੜ੍ਹਦੇ ਦਾ ਹੋਵੇ ਭਾਵੇਂ ਲਹਿੰਦੇ ਦਾ ਹੋਵੇ।
ਹਾਂਜੀ ਹਾਂਜੀ, ਇਹ ਤਾਂ ਹੈਗਾ, ਬਹੁਤ ਮੰਦਾ ਹਾਲ ਹੈ ਜੀ ਇਹ ਸਾਡੇ ਜਿਵੇਂ।
ਬਿਲਕੁਲ। ਅਸੀਂ ਗੱਲ ਕਰ ਰਹੇ ਸੀ ਵੀ 5 ਵਜੇ ਜੰਗਬੰਦੀ ਦਾ ਐਲਾਨ ਹੋਇਆ, ਲੋਕਾਂ ਨੇ ਲੱਡੂ ਵੀ ਵੰਡਤੇ, ਖੁਸ਼ੀ ਮਨਾਈ, ਗੁਰੂ ਘਰ ਸ਼ੁਕਰਾਨੇ ਦੀ ਅਰਦਾਸ ਵੀ ਕਰਤੀ ਤੇ 8:30 ਫਿਰ ਪਟਾਕਾ ਪੈ ਗਿਆ।
ਹਾਂਜੀ ਹਾਂਜੀ, ਇਹ ਵੀ ਗੱਲ ਵੈਸੇ ਉਹਦੇ ਉਹਨਾਂ ਵਾਸਤੇ ਗਲਤ ਸੀ ਜਿਹੜੀ ਇਹ ਗੱਲ ਉਹਨਾਂ ਨੇ ਕੀਤੀ ਆ ਨਾ, ਵੀ ਪਹਿਲਾਂ ਮੰਨ ਕੇ ਫਿਰ। ਇਹ ਵੈਸੇ ਇਹਨਾਂ ਦਾ ਪਹਿਲੇ ਤੋਂ ਹੀ ਤੁਰਿਆ ਆਉਂਦਾ ਹੈ ਵੀ ਜੋ ਇਹ ਕਹਿੰਦੇ ਸਾਡੇ ਗੁਰੂਆਂ ਪੀਰਾਂ ਨਾਲ ਵੀ ਇਹਨਾਂ ਇਹੋ ਕੁਛ ਕੀਤਾ, ਕਹਿਣਾ ਕੁਛ ਹੋਰ, ਕਰਨਾ ਕੁਛ ਹੋਰ। ਇਹ ਤਾਂ ਉਹਨਾਂ ਦੀ ਭਰੋਸਾ ਨਹੀਂ, ਕਾਬਲ, ਭਰੋਸੇ ਦੇ ਕਾਬਲ ਨਹੀਂ ਹੈਗੇ।
ਭਰੋਸਾ ਨਹੀਂ, ਭਰੋਸੇ ਦੇ ਕਾਬਿਲ ਨਹੀਂ ਹੈ। ਮਤਲਬ ਉਹ ਕਹਿੰਦੇ ਨਾ ਪਿੱਠ 'ਚ ਛੁਰਾ ਮਾਰਨਾ, ਇੱਕ ਪਾਸੇ ਹੱਥ ਵਧਾ ਲਿਆ ਮਿਲਾਨ ਨੂੰ ਤੇ ਦੂਜੇ ਪਾਸੇ ਦੂਜੀ, ਹਾਂ, ਪਿੱਠ ਛੁਰਾ ਮਾਰ।
ਦੂਜੇ ਵਿੱਚ ਛੁਰੇ ਮਾਰ, ਹਾਂ ਹਾਂ, ਬਸ ਬਾਕੀ ਲੜਾਈ ਮਾੜੀ ਆ, ਲੜਾਈ ਹਾਂ।
ਹੁਣ ਤਾਂ ਲੜਾਈ ਮਾੜੀ ਹੈ, ਲੜਾਈ ਨਹੀਂ ਹੋਣੀ ਚਾਹੀਦੀ। ਤੋਂ ਇਹ ਤਸਵੀਰ ਹੈ ਇਸ ਪਿੰਡ ਦੀ ਜਿਹੜਾ ਐਨ ਭਾਰਤ ਪਾਕ ਸਰਹੱਦ ਤੇ ਹੈ, ਚੱਕ ਅੱਲਾ ਬਖਸ਼। ਬੇਹੱਦ ਪਛੜਿਆ ਇਲਾਕਾ ਹੈ, ਕੋਈ ਸਰਕਾਰਾਂ ਦਾ ਇਹਨਾਂ ਇਲਾਕਿਆਂ ਵੱਲ ਧਿਆਨ ਨਹੀਂ ਹੈ। ਇੱਕ ਤੁਹਾਡੇ ਪਿੰਡ ਦੀ ਵੈਸੇ ਹੀ ਮੁਸ਼ਕਲਾਂ ਬੜੀਆਂ, ਤੁਹਾਡੇ ਤਾਂ ਆਮ ਦਿਨਾਂ 'ਚ ਵੀ ਮੁਸ਼ਕਲ ਹੈ ਇੱਥੇ, ਕਹਿੰਦੇ ਰਾਤੀ ਕਰਫਿਊ ਵਾਲਾ ਮਾਹੌਲ ਹੀ ਬਣ ਜਾਂਦਾ।
ਹਾਂਜੀ, ਕਰਫਿਊ ਵਾਲਾ ਮਾਹੌਲ ਬਣ ਜਾਂਦਾ ਤੇ ਹਾਂ, ਬਹੁਤ ਮੁਸ਼ਕਲ ਹੈ ਤੇ ਇੱਥੇ। ਹਾਂਜੀ, ਰੋਜ਼ ਡਰ ਰਹਿੰਦਾ ਬੰਬ ਦਾ, ਇੱਥੇ ਚੱਲ ਗਿਆ ਬੰਬ, ਇੱਥੇ ਚੱਲ ਗਿਆ, ਤੇ ਬੀਬੀਆਂ ਉੱਠ ਕੇ ਰਾਤ ਨੂੰ ਫੇਰ ਰਾਤ ਹੀ ਜਾਗਦੀਆਂ ਰਹਿੰਦੀਆਂ ਤੇ। ਹਾਂਜੀ।
ਕਹਿੰਦੇ ਜ਼ਿਆਦਾਤਰ ਤਾਂ ਬੀਬੀਆਂ ਬੱਚਿਆਂ ਨੂੰ ਛੱਡ ਜਾਂਦੇ ਮਗਰ ਹੀ।
ਹਾਂਜੀ, ਬੱਚੇ ਛੋੜ ਜਾਂਦੀਆਂ ਤੇ ਵਿਚਾਰੀਆਂ ਬੀਬੀਆਂ ਦੇ ਪਿੱਛੇ ਛੋੜ ਕੇ ਤੇ ਆਪ ਆ ਜਾਂਦੀਆਂ। ਬੀਬੀਆਂ ਦਾ ਬੱਚਿਆਂ ਵੱਲ ਧਿਆਨ, ਬੱਚਿਆਂ ਦਾ ਬੀਬੀਆਂ ਵੱਲ ਧਿਆਨ ਰਹਿੰਦਾ। ਹਾਂਜੀ, ਚਿੰਤਾ ਤਾਂ ਬਹੁਤ ਜ਼ਿਆਦਾ ਕਿ ਚਿੰਤਾ।
ਚਿੰਤਾ ਹੈ।
ਹਾਂਜੀ,
ਕਹਿੰਦੇ ਰਾਤ ਨੂੰ ਨੀਂਦ ਨਹੀਂ ਆਉਂਦੀ ਇੰਨੀ,
ਨੀਂਦ ਤੇ ਆਉਂਦੀ ਨਹੀਂ, ਨੀਂਦ ਤੇ ਸਾਰ ਸਾਰ ਰਾਤ ਜਾਗ ਕੇ ਕੱਢੀ ਦੀ ਆ ਤੇ ਸਾਰ ਰਾਤ ਜਾਗ ਕੇ ਕੱਢੀ ਦੀ ਵੀ ਪਤਾ ਨਹੀਂ।
ਅਰਦਾਸਾਂ ਹੀ ਕਰੀਦੀਆਂ ਬਸ।
ਹਾਂਜੀ, ਅਰਦਾਸਾਂ, ਇਧਰੋਂ ਪਤਾ ਨਹੀਂ ਡਰੋਨ ਆ ਜਾਣਾ, ਇਧਰੋਂ ਆ ਜਾਣਾ ਡਰੋਨ। ਹਾਂਜੀ, ਆਹੋ, ਡਰੋਨ ਤੇ ਵੀ ਪਤਾ ਨਹੀਂ ਕਿੱਧਰੋਂ ਇਧਰ ਕੀ ਆ ਜਿਹੜੀ ਚੱਲਣੀ ਆ।
ਮਿਜ਼ਾਈਲ।
ਹਾਂਜੀ, ਮਝੈਲ ਕੀ ਪਤਾ ਕਿੱਧਰੋਂ ਡਿੱਗ ਪੈਣੀ, ਕਿੱਧਰੋਂ ਨਹੀਂ ਡਿੱਗ ਪੈਣੀ। ਹਾਂਜੀ,
ਲੱਗਦਾ ਹੁਣ ਸ਼ਾਂਤੀ ਹੋ ਗਈ,
ਇਹ ਹੁਣ ਗੁਰੂ ਨੂੰ ਪਤਾ ਸ਼ਾਂਤੀ ਹੋਊ ਕਿ ਨਹੀਂ ਪਤਾ, ਇਹ ਹੁਣ ਮਹਾਰਾਜ ਨੂੰ ਪਤਾ ਆ।
ਅਰਦਾਸ ਹੀ ਹੈ।
ਹਾਂਜੀ, ਅਰਦਾਸ ਹੀ ਆ ਰਾਮਦਾਸ ਦੇ ਅੱਗੇ।
ਧੰਨ ਗੁਰੂ ਰਾਮਦਾਸ ਤੇ ਵਿਸ਼ਵਾਸ ਹੈ, ਗੁਰੂ ਚਰਨਾਂ 'ਚ ਅਰਦਾਸ ਹੈ ਕਿ ਅਮਨ ਸ਼ਾਂਤੀ ਬਣੀ ਰਹੇ ਤੇ ਖਿੱਤੇ 'ਚ ਤਰੱਕੀ ਹੋਵੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, ਚੱਕ ਅੱਲਾ ਬਖਸ਼।
ਅਸੀਂ ਮੌਜੂਦ ਹਾਂ ਜ਼ਿਲ੍ਹਾ ਫਾਜ਼ਿਲਕਾ ਦੇ ਸਰਹੱਦੀ ਪਿੰਡ ਮੁਹਾਰ ਖੀਵਾ ਦੇ ਵਿੱਚ। ਤੁਹਾਨੂੰ ਸਭ ਤੋਂ ਪਹਿਲਾਂ ਤਸਵੀਰਾਂ ਦਿਖਾ ਦਿੰਦੇ ਹਾਂ। ਬਿਲਕੁਲ ਬਾਰਡਰ ਦਾ ਇਹ ਪਿੰਡ ਹੈਗਾ। ਤਾਰਬੰਦੀ ਜਿਹੜੀ ਹੈ ਬਿਲਕੁਲ ਇੱਥੋਂ ਕਰੀਬ 400 ਮੀਟਰ ਦੀ ਦੂਰੀ ਤੇ ਹੈ ਤੇ ਕਰੀਬ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਪਾਕਿਸਤਾਨ ਦੀ ਇੱਕ ਪੋਸਟ ਦੇ ਉੱਪਰ ਝੰਡਾ ਲੱਗਾ ਨਜ਼ਰ ਆ ਰਿਹਾ ਹੈਗਾ। ਇਹ ਪਾਕਿਸਤਾਨ ਦੀ ਪੋਸਟ ਹੈਗੀ, ਕਰੀਬ ਅੱਧਾ ਕਿਲੋਮੀਟਰ ਇੱਥੋਂ ਦੂਰ ਜਿਹੜਾ ਹੈਗਾ ਪਾਕਿਸਤਾਨ ਹੈ। ਕਰੀਬ 400 ਮੀਟਰ ਤੇ ਜਿਹੜਾ ਹੈਗਾ ਭਾਰਤ ਪਾਕਿਸਤਾਨ ਇੰਟਰਨੈਸ਼ਨਲ ਜਿਹੜਾ ਬਾਰਡਰ ਹੈਗਾ ਉਹ ਹੈਗਾ। ਤੇ ਮੁਹਾਰ ਖੀਵਾ ਇਸ ਦੀ ਜੇਕਰ ਤੁਹਾਡੇ ਨਾਲ ਗੱਲ ਕੀਤੀ ਜਾਵੇ ਉਹ ਭੂਗੋਲਿਕ ਸਥਿਤੀ ਦੀ, ਤਾਂ ਇਹ ਤਿੰਨ ਪਾਸੋਂ ਜਿਹੜਾ ਹੈਗਾ ਪਾਕਿਸਤਾਨ ਦੇ ਨਾਲ ਜਿਹੜਾ ਘਿਰਿਆ ਹੋਇਆ। ਜਿਸ ਤਰ੍ਹਾਂ ਦੇ ਨਾਲ ਹੈਗਾ ceasefire ਦੀ ਜਦੋਂ ਗੱਲ ਹੋਈ ਹੈ, ਉਸ ਤੋਂ ਦੌਰਾਨ ਜਿਹੜਾ ਪਿੰਡ ਦੇ ਲੋਕ ਜਿਹੜੇ ਆ ਉਹਨਾਂ ਨੂੰ ਲੱਗਿਆ ਕਿ ਕਿਤੇ ਨਾ ਕਿਤੇ ਸ਼ਾਂਤੀ ਦਾ ਜਿਹੜਾ ਮਾਹੌਲ ਕਾਇਮ ਹੋ ਰਿਹਾ, ਤੇ ਉਸ ਦੇ ਦੌਰਾਨ ਜਿਹੜਾ ਹੈਗਾ ਲੋਕ ਜਿਹੜੇ ਆ ਵਾਪਿਸ ਆਉਣ ਲੱਗੇ ਤੇ ਅੱਜ ਜਿਹੜੀ ਜ਼ਿੰਦਗੀ ਹੈਗੀ ਆਮ ਦਿਨਾਂ ਦੇ ਵਾਂਗ ਜਿਹੜੀ ਹੈ ਤੁਹਾਨੂੰ ਬਾਰਡਰ ਤੇ ਨਜ਼ਰ ਆ ਰਹੀ ਹੈਗੀ।
ਪਿੰਡ ਦੇ ਕੀ ਹੈ ਕਿ ਬਿਲਕੁਲ ਜਿਹੜਾ ਬਾਰਡਰ ਬਿਲਕੁਲ ਨਾਲ ਹੈਗਾ?
ਹਾਂਜੀ, ਬਿਲਕੁਲ, ਸਾਡਾ ਨਾ ਬਾਰਡਰ ਨਾਲ ਪਿੰਡ ਦੇ ਲੱਗਦਾ ਹੈ, 7 ਕੁ ਕਿੱਲੇ ਬਣਦਾ ਹੈ। ਤੇ ਜਦੋਂ ਥੋੜ੍ਹਾ ਜਿਹਾ ਮਾਹੌਲ ਖਰਾਬ ਹੋਇਆ ਤੇ ਬੱਚੇ ਅਸੀਂ ਪਿੱਛੇ ਭੇਜੇ ਨੂੰ, ਬਾਕੀ ਪਸ਼ੂਆਂ ਕੋਲ ਸਾਨੂੰ ਰਹਿਣਾ ਪੈਣਾ ਇੱਥੇ, ਤੇ ਇੱਕ ਇੱਕ ਬੰਦਾ ਪਸ਼ੂਆਂ ਕੋਲ ਰਹੇ ਹੈ। ਹੁਣ ਥੋੜ੍ਹਾ ਜਿਹਾ ਸ਼ਾਂਤੀ ਦਾ ਮਾਹੌਲ ਹੈ ਆ, ਹੁਣ ਕੰਮ ਕਾਰ ਕਰਨਾ ਪੈਣਾ ਹੈ। ਅਗਾਂਹ ਫਸਲ ਝੋਨੇ ਦੀ ਆਉਂਦੀ ਪਈ ਹੈ, ਜੇ ਪਨੀਰੀਆਂ ਪਨੂਰੀਆਂ ਨਾ ਬੀਜੀਆਂ ਤੇ ਸਾਡੀ 6 ਮਹੀਨੇ ਦੀ ਫਸਲ ਫਿਰ ਬਰਬਾਦ ਹੁੰਦੀ ਹੈ। ਹੁਣ ਇਸ ਕਰਕੇ ਸਾਨੂੰ ਤਾਂ ਆਉਣਾ ਪਿਆ ਇੱਥੇ।
ਲੱਗਦਾ ਕਿ ਮਾਹੌਲ ਜਿਹੜਾ ਬੜਾ ਦਹਿਸ਼ਤ ਵਾਲਾ ਬਣ ਗਿਆ ਸੀਗਾ, ਲੋਕ ਜਿਹੜੇ ਫਟਾਫਟ ਜਿੰਨਾ ਕੁ ਜ਼ਰੂਰੀ ਸਮਾਨ ਉਹਨਾਂ ਨੂੰ ਲੱਗਿਆ ਇਕੱਠਾ ਕਰਕੇ ਜਿਹੜਾ ਹੈਗਾ ਬੱਚਿਆਂ ਸਮੇਤ ਜਿਹੜੇ ਪਰਿਵਾਰ ਸਮੇਤ ਜਿਹੜਾ ਛੱਡ ਗਏ ਸੀ।
ਹਾਂਜੀ, ਜਿਹੜਾ ਲੋੜ ਅਨੁਸਾਰ ਜਿਹੜਾ ਜਿਵੇਂ ਦਾਣੇ ਨੂੰ ਆਟਾ ਹੈ, ਕੋਈ ਰਾਸ਼ਨ ਪਾਣੀ ਉਹ ਲੈ ਗਏ ਸੀ, ਬਾਕੀ ਤਕਰੀਬਨ ਸਮਾਨ ਸਾਰਾ ਇੱਥੇ ਮਕਾਨਾਂ ਦੇ ਵਿੱਚ ਹੀ ਪਿਆ ਰਿਹਾ।
ਤੇ ਅੱਜ ਜਿਹੜੀ ਗੱਲ ਚੱਲ ਰਹੀ ਹੈ ਕਿ ਸਮਝੌਤੇ ਦੀ ਗੱਲ ਚੱਲ ਰਹੀ ਹੈ ਕਿ ਪਾਕਿਸਤਾਨ ਕਹਿੰਦਾ ਕਿ ਮੈਂ ਹਮਲਾ ਨਹੀਂ ਕਰਾਂਗਾ, ਤੇ ਕੀ ਲੱਗਦਾ ਕੀ ਹੈ, ਵਿਸ਼ਵਾਸ ਹੈ?
ਜੇ ਸਮਝੌਤਾ ਹੋ ਜਾਵੇ ਤਾਂ ਬਹੁਤ ਵਧੀਆ ਹੈ, ਜੇ ਜੰਗ ਤਾਂ ਇੱਕ ਨਾ ਬਹੁਤ ਭਿਆਨਕ ਹੈਗਾ ਹੈ, ਕੀ ਪਤਾ ਕਿੰਨਾ ਮਰਨਾ ਕਿੰਨਾ ਜੀਣਾ ਹੈ, ਤੇ ਕਿਵੇਂ ਆਂਦੇ ਕਈ 20 ਸਾਲ ਪਿਛਾਂ 50 ਸਾਲ ਹੋ ਜਾਵਾਂਗੇ।
ਕਿਵੇਂ ਦੇਖਦੇ ਹੋ ਜਿਹੜਾ ਹੈਗਾ ਤੁਸੀਂ ਪਿੰਡ 'ਚ ਕੰਮ ਕਰਦੇ ਹੋ, ਤੁਹਾਡਾ ਪਰਿਵਾਰ ਵੀ ਜਿਹੜਾ ਵਾਪਸ ਚਲੇ ਗਿਆ ਸੀਗਾ?
ਹਾਂਜੀ, ਸਾਡਾ ਪਰਿਵਾਰ ਵੀ ਵਾਪਸ ਚਲਾ ਗਿਆ ਸੀ। ਤਕਰੀਬਨ ਜਿਵੇਂ ਇੱਕ ਅੱਧਾ ਜੀ ਰਹਿ ਗਿਆ, ਜਿਵੇਂ ਪਸ਼ੂ ਹੈਗੇ ਆ ਕੁਛ ਤੇ ਉਹਨਾਂ ਨੂੰ ਪਾਣੀ ਪੂਣੀ ਪਿਲਾਉਣ ਜਾਂ ਪੱਠੇ ਪੁੱਠੇ ਪਾਉਣ ਵਾਸਤੇ, ਤੇ ਬਾਕੀ ਸਾਰਾ ਪਿੰਡ ਖਾਲੀ ਹੋ ਚੁੱਕਾ ਸੀਗਾ ਜੀ।
ਡਰ ਸੀਗਾ? ਡਰ ਸੀਗਾ?
ਹਾਂਜੀ, ਪੂਰਾ ਡਰ ਸੀਗਾ ਜੀ। ਹਾਂਜੀ, ਪੂਰਾ ਡਰ ਸੀਗਾ ਜੀ। ਯਾਨੀ ਕਿ ਜਿਸ ਦਿਨ ਉਹ ਇਹ ਫਾਇਰਿੰਗ ਵਗੈਰਾ ਹੋਈ ਸੀ ਨਾ, ਉਸ ਦਿਨ ਤਾਂ ਪੂਰਾ ਬਹੁਤ ਜ਼ਿਆਦਾ ਖਤਰਾ ਹੋ ਗਿਆ ਸੀ ਵੀ ਕੁਝ ਵੀ ਹੋ ਸਕਦਾ ਹੈ। ਇਸ ਕਰਕੇ ਉਸ ਦਿਨ ਤਾਂ ਰਾਤ ਨੂੰ ਵੀ ਕਈ ਘਰ ਜਿਹੜੇ ਹੈਗੇ ਨੇ, ਜਿਹੜੇ ਰਹਿੰਦੇ ਸੀ ਇੱਕ ਦੋ, ਉਹ ਵੀ ਪਿੱਛੇ ਚਲੇ ਗਏ ਸੀਗੇ। ਹਾਂਜੀ, ਉਸ
ਤੇ ਅੱਜ ਕਿਵੇਂ ਹੈ, ਕਿਵੇਂ ਅੱਜ ਸਵੇਰ ਜਿਹੜੀ ਕਿਵੇਂ ਹੋਈ ਹੈ?
ਨਹੀਂ, ਅੱਜ ਤਾਂ ਠੀਕ ਹੈ ਜੀ, ਅੱਜ ਕੁਛ ਮਾਹੌਲ ਠੰਡਾ ਹੋ ਗਿਆ ਕੱਲ੍ਹ ਦਾ, ਤਾਂ ਇਸ ਤਰ੍ਹਾਂ ਦਾ ਬੜੀ ਖੁਸ਼ੀ ਦੀ ਗੱਲ ਹੈ ਜੀ ਇਸ ਤਰ੍ਹਾਂ ਦੇ ਮਾਹੌਲ ਵਿੱਚ ਤਾਂ, ਕਿਉਂਕਿ ਜਿਹੜਾ ਜ਼ਿੰਦਗੀ ਹੈ ਜੀ ਇੱਕ ਵਾਰੀ ਮਿਲਦੀ ਹੈ, ਜੇ ਇਸ ਤਰ੍ਹਾਂ ਹੋ ਜਾਵੇ ਤਾਂ ਬੜਾ ਦਿੱਕਤ ਵਾਲੀ ਗੱਲ ਹੈ, ਇਹਨਾਂ ਦਾ ਵੀ ਨੁਕਸਾਨ ਹੈ, ਆਪਣਾ ਵੀ ਨੁਕਸਾਨ ਹੈ, ਤਾਂ ਇਸ ਤਰ੍ਹਾਂ ਜਾਨੀ ਨੁਕਸਾਨ ਕਾਫੀ ਹੋ ਸਕਦਾ ਸੀਗਾ।
ਕਹਿੰਦੇ ਕਿ ਤੁਸੀਂ ਜਿਹੜੇ ਬਾਰਡਰ ਦੇ ਜਿਹੜੇ ਪਿੰਡ ਹੈਗੇ, ਇੱਥੇ ਜਿਹੜੇ ਲੋਕ ਰਹਿੰਦੇ ਆ, ਤੁਸੀਂ ਰਹਿੰਦੇ ਹੋ, ਬੜੇ ਹਿੰਮਤੀ ਹੈਗੇ ਜਿਹੜੇ ਕਿ ਇਹ ਅਜਿਹੇ ਮਾਹੌਲ 'ਚ ਰਹਿੰਦੇ।
ਹਾਂਜੀ, ਸਾਨੂੰ ਫਿਰ ਇਸ ਤਰ੍ਹਾਂ ਜੀ ਫੌਜ ਦੇ ਨਾਲ ਹਿੰਮਤ ਵਿਖਾਣੀ ਪੈਂਦੀ ਜੀ, ਉਹ ਆਪਣੇ ਲਈ ਜਾਨ ਵਾਰ ਕੇ ਖੜ੍ਹੇ ਆ ਆਪਣੇ ਸਾਹਮਣੇ, ਔਰ ਆਪਾਂ ਹੁਣ ਪਿੱਛੇ ਵੀ ਨਾ ਖੜ੍ਹ ਸਕੀਏ ਤਾਂ ਇਹ ਗਲਤ ਗੱਲ ਹੈਗੀ ਹੈ, ਕਿਉਂਕਿ ਉਹ ਆਪਣੇ ਹੌਸਲੇ 'ਤੇ ਖੜ੍ਹੇ ਆ।
ਸੋ ਜਿਸ ਤਰ੍ਹਾਂ ਦੇ ਨਾਲ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਇਹ ਜਿਹੜੀ ਤੂੜੀ ਹੈਗੀ, ਕਹਿੰਦੇ ਇੱਥੇ ਜਦੋਂ ਮੀਂਹ ਪਿਆ ਸੀਗਾ ਹਾਲਾਂਕਿ ਖਰਾਬ ਹੋ ਗਈ ਹੈ, ਲੇਕਿਨ ਅੱਜ ਜਿਹੜਾ ਹੈਗਾ ਜਿਸ ਤਰ੍ਹਾਂ ਦੇ ਨਾਲ ਹੈ ਜੋ ਕੁਝ ਸ਼ਾਂਤੀ ਜਿਹੜੀ ਹੋਈ ਹੈ ਬਾਰਡਰਾਂ ਤੇ, ਤੇ ਉਹਦੇ ਨਾਲ ਜਿਹੜਾ ਹੈਗਾ ਇਹ ਲੋਕ ਜਿਹੜੇ ਵਾਪਸ ਪਿੰਡ ਨੂੰ ਪਰਤੇ ਹੈ ਤੇ ਜਿਹੜਾ ਹੈਗਾ ਆਮ ਦਿਨਾਂ ਦੇ ਵਾਂਗ ਜਿਹੜੀ ਹੈ ਜ਼ਿੰਦਗੀ ਜਿਹੜੀ ਹੈ ਚੱਲਣੀ ਸ਼ੁਰੂ ਹੋ ਗਈ ਹੈ। ਤੇ ਕੀ ਡਰ ਸੀਗਾ ਉਸ ਦੇਖਿਆ ਸੀ?
ਡਰ ਤਾਂ ਹੈਗਾ ਸੀ। ਹਾਂ, ਡਰ ਤਾਂ ਹੈਗਾ ਸੀ। ਜਿੱਦਾਂ ਗੋਲਾਬਾਰੀ ਹੋਈ ਸੀ ਨਾ, ਉਹਦਾ ਡਰ ਰਾਤ ਨੂੰ ਲੱਗਦਾ ਸੀ।
ਅੱਛਾ।
ਹਾਂ, ਤਾਂ ਕਰਕੇ ਫਿਰ ਰਾਤ ਨੂੰ ਅਸੀਂ ਇੱਥੇ ਹੈਗੇ ਸੀ ਉਸ ਦਿਨ।
ਅੱਛਾ, ਜਦੋਂ ਹੋਈ ਹੈ?
ਹਾਂ, ਇੱਥੇ ਹੈਗੇ ਸੀ, ਧਮਾਕੇ ਹੋਏ ਸੀ ਨਾ, ਅਸੀਂ ਇੱਥੇ ਹੈਗੇ ਸੀ ਰਾਤ ਨੂੰ।
ਅੱਛਾ।
ਫਿਰ ਅਸੀਂ ਤਾਂ ਨਹੀਂ ਡਰੇ, ਅਸੀਂ ਇੱਕ ਵੇਖੀ ਜਾਸੀ ਫਿਰ ਆਪੇ।
ਵੇਖਿਆ?
ਹਾਂ, ਡਰੇ ਨਹੀਂ ਅਸੀਂ।
ਡਰੇ ਨਹੀਂ ਹੈ?
ਹਾਂ, ਨਹੀਂ ਡਰੇ। ਹਾਂ।
ਨਹੀਂ, ਉਦੋਂ ਜਦੋਂ ਹੋਇਆ ਪਹਿਲੇ ਦਿਨ ਜਦੋਂ ਹੈਗੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਹੜਾ ਪਾਕਿਸਤਾਨ ਨੇ ਜਿਹੜਾ ਹੈਗਾ ਕਾਰਵਾਈ ਕੀਤੀ ਹੈ ਜਿਹੜੀ, ਉਦੋਂ ਇੱਥੇ ਹੀ ਸੀਗੇ ਤੁਸੀਂ ਪਿੰਡ 'ਚ, ਉਦੋਂ ਤਾਂ ਨਹੀਂ ਗਏ ਸੀ?
ਨਹੀਂ ਜੀ, ਉਹ ਇੱਥੇ ਸੀਗੇ ਜਦੋਂ ਧਮਾਕੇ ਹੋਏ, ਇੱਥੇ ਸੀਗੇ। ਕੋਈ ਲੋਕ ਮੋਟਰਸਾਈਕਲਾਂ ਤੇ ਭੱਜੇ ਨੂੰ, ਅਸੀਂ ਅਭੀ ਐਕਸੀਡੈਂਟ ਵੀ ਹੋ ਸਕਦਾ, ਬਹੁਤ ਲੋਕ ਮੋਟਰਸਾਈਕਲ, ਟਰੈਲੀਆਂ, ਟਰੈਕਟਰ। ਅਸੀਂ ਆਖਿਆ ਵੀ ਹੌਸਲੇ ਨਾਲ ਹੀ ਚੱਲਾਂਗੇ, ਕੋਈ 2 ਘੰਟੇ ਠਹਿਰ ਕੇ ਜਾਂ ਸਵੇਰੇ ਨਿਕਲਾਂਗੇ, ਅਸੀਂ ਤਾਂ ਨਿਕਲਦੇ ਨਹੀਂ।
ਤੇ ਕੀ ਹਾਲਾਤ ਕੀ ਸੀ ਉਦੋਂ ਜਦੋਂ ਹੈਗੇ ਜਦੋਂ
ਤਾਂ ਬਹੁਤ ਮਾੜੇ ਹੋ ਗਏ ਸੀ, ਬਹੁਤ ਮਾੜੇ।
ਅੱਛਾ।
ਹਾਂਜੀ।
ਤੇ ਇੱਥੋਂ ਦਿਸਦੇ ਸੀ ਤੁਹਾਨੂੰ ਜਦੋਂ ਗੋਲੇ ਚੱਲੇ ਜਦੋਂ?
ਗੋਲੇ ਦੇ ਥੋੜ੍ਹੇ ਥੋੜ੍ਹੇ ਕਿਸੇ ਨੂੰ ਦਿਸੇ ਨੂੰ ਚਾਨਣ ਜਿਹਾ ਹੋਇਆ, ਜਿਹੜੀਆਂ ਆਵਾਜ਼ਾਂ ਆਈਆਂ ਜਿਸਲੇ ਜਿਹੜੀਆਂ ਸਮੈਲਾਂ ਜਿਹੀਆਂ ਚੜੀਆਂ ਸੀ ਫਾਜ਼ਿਲਕਾ ਫਟੀਆਂ ਨੂੰ, ਉਹ ਚਾਨਣ ਜਿਹਾ ਦਿਖਿਆ। ਕੋਈ ਕਹਿੰਦੇ ਡਰੋਨ ਹੈ, ਕੋਈ ਕਹਿੰਦੇ ਕਿਵੇਂ ਕਹਿੰਦੇ ਸੀ। ਜਦੋਂ ਧਮਾਕੇ ਹੋਏ ਆਪੋ ਆਪਣੇ ਸਮਾਨ ਕੁੰਜਣਾ ਲੱਗ ਗਏ।
ਅੱਛਾ।
ਕੋਈ ਭੱਜ ਪਏ, ਕੋਈ ਕਿਵੇਂ ਵੇਖਣ ਲੱਗ ਗਏ।
ਅਵਤਾਰ ਗਿੱਲ, PTC news, ਪਿੰਡ ਮੁਹਾਰ ਖੀਵਾ, ਫਾਜ਼ਿਲਕਾ।
ਅਜਿਹਾ ਭਾਰਤ ਪਾਕਿਸਤਾਨ ਵਿਚਾਲੇ ਜੋ ਜੰਗ ਵਰਗੇ ਹਾਲਾਤ ਬਣੇ ਸੀ, ਉਹਨਾਂ ਦੇ ਚਲਦਿਆਂ ਬਾਜ਼ਾਰ ਵੀ ਸੁੰਨੇ ਪੈ ਗਈ ਸੀ। ਰਾਤ ਦੇ ਸਮੇਂ ਬਲੈਕਆਊਟ ਹੋ ਜਾਂਦਾ ਸੀ ਤਾਂ ਦਿਨ ਦੇ ਸਮੇਂ ਵੀ ਬਾਜ਼ਾਰਾਂ ਦੀ ਰੌਣਕ ਗਾਇਬ ਸੀ। ਗਾਹਕ ਆਪਣੇ ਘਰਾਂ ਤੋਂ ਬਾਹਰ ਨਿਕਲ ਹੀ ਨਹੀਂ ਰਹੇ ਸੀ, ਕਿਉਂਕਿ ਉਹਨਾਂ ਦੇ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਸੀ। ਪਰ ਹੁਣ ਜੰਗਬੰਦੀ ਦੇ ਐਲਾਨ ਤੋਂ ਬਾਅਦ ਬਾਜ਼ਾਰਾਂ ਦੀ ਰੌਣਕ ਵੀ ਪਰਤ ਆਈ ਹੈ।
ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਸ ਤਰ੍ਹਾਂ ਦੇ ਨਾਲ ਪਾਕਿਸਤਾਨ ਵੱਲੋਂ ਸਰਹੱਦੀ ਖੇਤਰਾਂ ਦੇ ਵਿੱਚ ਹੈ ਮਿਜ਼ਾਈਲਾਂ ਅਤੇ ਡਰੋਨ ਦੇ ਜਿਹੜੇ ਹਮਲੇ ਕਰਵਾਏ ਗਏ, ਉਸ ਤੋਂ ਬਾਅਦ ਜਿਹੜਾ ਹੈਗਾ ਹਾਲਾਤ ਜਿਹੜੇ ਹੈ ਜੰਗ ਵਰਗੇ ਬਣ ਗਏ ਸੀਗੇ। ਅਸੀਂ ਮੌਜੂਦ ਹਾਂ ਫਾਜ਼ਿਲਕਾ ਦੇ ਵਿੱਚ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਬਾਜ਼ਾਰ ਦੀਆਂ, ਘੰਟਾਘਰ ਚੌਂਕ ਦੀਆਂ, ਜਿਹੜਾ ਜਿੱਥੇ ਜਿਹੜਾ ਹੈਗਾ ਕਰੀਬ 3 ਦਿਨਾਂ ਤੋਂ ਬਾਅਦ, 3-4 ਦਿਨਾਂ ਤੋਂ ਬਾਅਦ ਜਿਹੜਾ ਹੈਗਾ ਰੌਣਕਾਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਹੈਗੀਆਂ। ਕਿਵੇਂ ਦਾ ਮਾਹੌਲ ਹੈ ਜੀ? ਕਹਿੰਦੇ ਹੈਗੇ ਕਿ ਜ਼ਿੰਦਗੀ ਇੱਕ ਤਰ੍ਹਾਂ ਦੇ ਨਾਲ ਰੁਕ ਗਈ ਸੀਗੇ ਜੋ ਜੰਗ ਵਰਗਾ ਜਿਹੜਾ ਮਾਹੌਲ ਬਣਿਆ ਸੀਗਾ।
ਹਾਂਜੀ, ਸਾਰੇ ਇੱਕ ਵਾਰੀ ਘਬਰਾ ਗਏ ਸੀ ਜੀ। ਕੱਲ ਪਰਸੋਂ ਦੀ ਜਦੋਂ ਦੇ ਨਾਲ ਸਮਝੌਤਾ ਹੋਇਆ, ceasefire ਲੱਗਿਆ, ਉਦੋਂ ਦਾ ਮਾੜਾ ਮੋਟਾ ਬਾਜ਼ਾਰ ਚ ਪਹਿਲ ਚਹਿਲ ਹੋ ਗਈ, ਚਹਿਲ ਪਹਿਲ। ਹਾਂਜੀ।
ਕਿਵੇਂ ਦਾ ਮਾਹੌਲ ਹੈ ਜੀ, ਕਿਵੇਂ ਦੇਖਦੇ ਹੋ? ਹੁਣ ਮਤਲਬ ਦੇਖਦੇ ਹਾਂ ਕਿ ਮਤਲਬ ਮਾਹੌਲ ਰੁਕ ਜੇ ਗਿਆ ਸੀਗਾ ਜੰਗ ਕਰਕੇ, ਜਿਹੜੇ ਜ਼ਿੰਦਗੀ ਇੱਕ ਹੈ ਨਾ, ਅੱਜ ਦੇਖਿਆ ਕਿ ਚਹਿਲ ਪਹਿਲ।
ਸਰ, ਦੁਬਾਰਾ ਸ਼ੁਰੂ ਹੋਈ ਹੈ ਜ਼ਿੰਦਗੀ, ਇਸ ਲਈ ਬਹੁਤ ਬਹੁਤ thank you ਸਭ ਦਾ। ਵਧੀਆ ਚੱਲ ਰਿਹਾ ਮਾਹੌਲ।
ਕਿਵੇਂ ਦੇਖਦੇ ਸੀ ਲੜਾਈ ਨੂੰ ਕਿ ਮਤਲਬ ਕਹਿੰਦੇ ਕਿ ਨੁਕਸਾਨ ਚਾਹੇ ਲੜਾਈ ਜਿਹੜੀ ਹੈ ਜੰਗ ਮਾੜੀ ਹੁੰਦੀ ਹੈ, ਚਾਹੇ ਭਾਰਤ ਹੈ ਚਾਹੇ ਪਾਕਿਸਤਾਨ, ਨੁਕਸਾਨ ਚਾਹੇ ਦੋਨਾਂ।
ਨੁਕਸਾਨ ਤਾਂ ਸਰ ਦੋਨੋਂ ਦੋਨੋਂ ਦੇਸ਼ਾਂ ਦਾ ਹੋ ਰਿਹਾ ਸੀ, ਤੇ ਚਲੋ ਰੁਕੀ ਹੈ ਤਾਂ ਬਹੁਤ ਵਧੀਆ ਗੱਲ ਹੈ।
ਜ਼ਿੰਦਗੀ ਜਿਹੜੀ ਇੱਕ ਵਾਰੀ ਪਿਛਲੇ ਦਿਨਾਂ 'ਚ ਰੁਕ ਗਈ ਸੀ, ਵੀ ਇਹ ਕਿਹਾ ਜਾ ਰਿਹਾ ਸੀ ਵੀ ਦੋਵੇਂ ਦੇਸ਼ਾਂ ਦੇ ਵਿੱਚ ਜੰਗ ਵਰਗੇ ਹਾਲਾਤ ਬਣ ਗਏ ਨੇ, ਅੱਤਵਾਦ ਪੈਦਾ ਕਰ ਰਿਹਾ ਪਾਕਿਸਤਾਨ। ਅੱਤਵਾਦ ਨੂੰ ਰੋਕਣ ਲਈ ਹਿੰਦੁਸਤਾਨ ਨੇ ਵੀ ਅੱਗੋਂ ਜੋ ਕੰਮ ਕੀਤਾ ਸਰਾਹਨੀय ਕੰਮ ਸੀ, ਸਰਕਾਰ ਨੇ ਜੋ ਕੀਤਾ ਬਹੁਤ ਵਧੀਆ ਕੰਮ ਸੀ। ਪਰ ਕੁਝ ਦਿਨ ਉਥਲ ਪੁਥਲ ਹੋਣ ਤੋਂ ਬਾਅਦ ਹੁਣ ਕਿਹਾ ਜਾ ਰਿਹਾ ਵੀ ਸੰਧੀ ਹੋ ਗਈ ਹੈ। ਸੰਧੀ ਤੋਂ ਬਾਅਦ ਵਪਾਰ ਜਿਹੜਾ ਰੁਕ ਗਿਆ ਸੀ, ਥੋੜਾ ਥੋੜਾ ਦੁਬਾਰਾ ਜ਼ਿੰਦਗੀ ਲੀਹ ਤੇ ਆਉਣ ਲੱਗੀ ਹੈ। ਸੂਰਜ ਪਹਿਲੇ ਦੀ ਤਰ੍ਹਾਂ ਸਮਾਨਿਆ ਹੋ ਗਿਆ ਹੈ। ਲੋਕ ਬਾਜ਼ਾਰ 'ਚ ਆਉਣ ਲੱਗੇ ਨੇ, ਇਸ ਤਰ੍ਹਾਂ ਖਰੀਦੋ ਫਰੋਖਤ ਸ਼ੁਰੂ ਕਰ ਰਹੇ ਹਾਂ ਥੋੜ੍ਹੀ ਥੋੜ੍ਹੀ ਜੀ।
ਲੱਗਦਾ ਕਿ ਡਰ ਦਾ ਵੀ ਜਿਹੜਾ ਮਾਹੌਲ ਸੀਗਾ ਲੋਕਾਂ ਦੇ ਵਿੱਚ, ਆਪਣੇ ਬੱਚਿਆਂ ਨੂੰ ਲੈ ਕੇ, ਆਪਣੇ ਸਮਾਨ ਨੂੰ ਲੈ ਕੇ, ਜੇਕਰ ਸਰਹੱਦੀ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ, ਪਿੰਡਾਂ ਦੀ ਗੱਲ ਕੀਤੀ ਜਾਵੇ, ਉੱਥੋਂ ਲੋਕ ਜਿਹੜੇ ਹੈਗੇ ਹਿਜਰਤ ਕਰਨ ਵਾਸਤੇ ਜਿਹੜੇ ਮਜਬੂਰ ਹੋ ਗਏ ਸੀਗੇ। ਬਾਜ਼ਾਰਾਂ ਦੇ ਵਿੱਚ, ਦੁਕਾਨਦਾਰਾਂ ਦੇ ਵਿੱਚ ਵੀ ਇੱਕ ਡਰ ਆ ਰਿਹਾ ਸੀਗਾ ਕਿ ਪਤਾ ਨਹੀਂ ਕਦੋਂ ਤੱਕ, ਕਿੰਨਾ ਕੁ ਦਿਨ ਚੜ੍ਹਾਏਗਾ, ਇਹ ਚੀਜ਼ਾਂ ਜਿਹੜੀਆਂ ਚੱਲਣਗੀਆਂ ਤਾਂ ਉਹਨਾਂ ਦਾ ਇੱਕ ਵੱਡਾ ਨੁਕਸਾਨ ਹੋ ਗਿਆ।
ਬਿਲਕੁਲ ਜੀ, 1965 ਦੀ ਲੜਾਈ ਇਸ ਏਰੀਏ ਨੇ ਵੇਖੀ ਹੈ, 71 ਦੀ ਵੇਖੀ ਹੈ, ਕਾਰਗਿਲ ਦੀ ਵੇਖੀ ਹੈ, ਮਾਰਾਂ ਬਹੁਤ ਪਈਆਂ, ਪਿਛੜ ਗਿਆ। ਪਰ ਜਿਹੜੇ ਲੋਕ ਸੀ ਹੁਣ ਜਦੋਂ ਅੱਜ ਤੁਸੀਂ ਵੇਖ ਰਹੇ ਹੋ ਚੌਂਕ ਘੰਟਾ ਕਰਦੇ ਜਦੋਂ ਹੂਟਰ ਵੱਜਦਾ ਸੀ ਤਾਂ ਲੋਕ ਸਹਿਮ ਜਾਂਦੇ ਸੀ, ਡਰ ਜਾਂਦੇ ਸੀ, ਪਤਾ ਨਹੀਂ ਕੀ ਹਾਲਾਤ ਹੋਏਗਾ, ਸਰਕਾਰਾਂ ਕੀ ਕਰਨਗੀਆਂ। ਪਰ ਫਿਰ ਵੀ ਜਿਹੜੇ ਸਰਹੱਦੀ ਲੋਕ ਨੇ ਉਹ ਹਰੇਕ ਘਰ ਦੇ ਵਿੱਚੋਂ ਦੋ ਦੋ ਨਿਕਲ ਗਏ ਅਤੇ ਦੋ ਦੋ ਹੀ ਘਰਾਂ ਵਿੱਚ ਰਹੇ ਅਤੇ ਫੌਜ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਖੜ੍ਹੇ ਰਹੇ ਅਤੇ ਅੱਤਵਾਦ ਨੂੰ ਸਬਕ ਸਿਖਾਉਣ ਲਈ ਤਿਆਰ ਸੀ। ਪਰ ਵਪਾਰ ਘਟ ਗਿਆ, ਸ਼ਹਿਰ 'ਚ ਰੌਣਕ ਘਟ ਗਈ ਸੀ, ਦਿਲ ਡਰਦਾ ਸੀ, ਬੱਚੇ ਛੋਟੇ ਸੀ, ਹਾਲਾਤ ਕੀ ਹੋਣਗੇ। ਪਰ ਹੁਣ ਇਹ ਕਿਹਾ ਜਾਂਦਾ ਵੀ ਸੰਧੀ ਹੋ ਗਈ ਹੈ, ਸੰਧੀ ਹੋ ਗਈ ਹੈ, ਪਰ ਹਾਲੇ ਤੱਕ ਵੀ ਲੋਕ ਵਾਪਸ ਤਾਂ ਆਉਣੇ ਸ਼ੁਰੂ ਹੋ ਗਏ ਨੇ, ਪਰ ਪਾਕਿਸਤਾਨ ਤੇ ਇਤਬਾਰ ਨਹੀਂ ਕਰਦੇ। ਪਰ ਇਹ ਵੀ ਕਿਹਾ ਜਾਂਦਾ ਵੀ ਇੱਕ ਵਾਰੀ ਇੱਕ ਕੱਟਾ ਕੱਟੀ ਕੱਢ ਦੇਣੀ ਚਾਹੀਦੀ, ਸੰਧੀ ਨਹੀਂ ਕਰਨੀ ਚਾਹੀਦੀ ਸੀ, ਵਾਰ-ਵਾਰ ਦੀ ਮਾਰ ਨਾਲ।
ਡਰ ਦਾ ਇੱਕ ਮਾਹੌਲ ਬਣਿਆ ਹੋਇਆ ਸੀਗਾ, ਕੋਈ ਇੰਨਾ ਮਤਲਬ ਕਿ ਲੋਕ ਡਰੇ ਜ਼ਰੂਰ ਸੀਗੇ, ਪਰ ਫਿਰ ਵੀ ਇਹ ਚਾਹੁੰਦੇ ਸੀਗੇ ਕਿ ਜੋ ਹਾਲਾਤ ਮਤਲਬ ਕਿ ਪਾਕਿਸਤਾਨ ਨੇ ਪੈਦਾ ਕੀਤੇ ਨੇ, ਇਹਨੂੰ ਸਬਕ ਸਿਖਾਉਣ ਵਾਸਤੇ ਸਾਨੂੰ ਇਹਦਾ ਕੋਈ ਨਹੀਂ, ਹੌਸਲੇ ਬੁਲੰਦ ਹੀ ਰਹੇ ਨੇ ਸਭ ਦੇ।
ਅੱਜ ਜਿਹੜੀਆਂ ਰੌਣਕਾਂ ਦੇਖੀ ਜਾ ਰਹੀਆਂ, ਸਾਰੇ ਜਿਹੜੇ ਚਿਹਰਿਆਂ ਤੇ ਵੀ ਖੁਸ਼ੀ ਨਜ਼ਰ ਆ ਰਹੀ ਹੈ, ਆਮ ਦਿਨਾਂ ਵਾਂਗ ਜਿਹੜਾ ਬਾਜ਼ਾਰ।
ਹਾਂ, ਥੋੜ੍ਹਾ ਜਿਹਾ ਆਹਿਸਤਾ ਆਹਿਸਤਾ ਲਾਈਨ 'ਤੇ ਪਟਰੀ ਆ ਰਹੀ ਹੈ, ਮਤਲਬ ਕਿ ਸਾਮਾਨਿਆ ਹੁੰਦਾ ਜਾ ਰਿਹਾ। ਕੋਈ ਐਸੀ ਗੱਲ ਨਹੀਂ ਹੈ ਕਿ ਹੁਣ ਬਿਲਕੁਲ ਬਾਜ਼ਾਰ ਰੌਣਕ ਹੈ ਇਸ ਟਾਈਮ।
ਤੁਸੀਂ ਦੇਖ ਸਕਦੇ ਹੋ ਕਿ ਫਾਜ਼ਿਲਕਾ ਦਾ ਇਹ ਘੰਟਾ ਘਰ ਜਿਹੜਾ ਹੈਗਾ ਚੌਂਕ ਹੈਗਾ, ਇੱਥੇ ਜਿਹੜਾ ਹੈਗਾ ਬੀਤੇ ਦਿਨਾਂ ਦੇ ਵਿੱਚ ਹੈ ਜਿਹੜਾ ਹੈਗਾ ਬਿਲਕੁਲ ਹੈ ਸ਼ਾਂਤੀ ਜਿਹਾ ਮਾਹੌਲ ਸੀਗਾ, ਬਿਲਕੁਲ ਦੁਕਾਨਾਂ ਜਿਹੜੀਆਂ ਬੰਦ ਸੀਗੀਆਂ, ਲੇਕਿਨ ਅੱਜ ਜਿਹੜਾ ਹੈਗਾ ਦੁਬਾਰਾ ਜਿਹੜੀਆਂ ਦੁਕਾਨਾਂ ਲੱਗੀਆਂ ਹੈਗੀਆਂ, ਤੁਸੀਂ ਦੇਖ ਸਕਦੇ ਹੋ ਕਿ ਰੇਹੜੀਆਂ ਇੱਥੇ ਲੱਗੀਆਂ ਹੋਈਆਂ ਤੇ ਲੋਕ ਜਿਹੜੇ ਬੇਹੱਦ ਖੁਸ਼ ਨਜ਼ਰ ਆ ਰਹੇ ਆ। ਉਹਨਾਂ ਦੇ ਨਾਲ ਗੱਲਬਾਤ ਆਪਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਲੱਗਦਾ ਕੀ ਹੈ ਜੀ, ਕਹਿੰਦੇ 2-3 ਦਿਨ ਪਹਿਲਾਂ ਜਿਹੜਾ ਹੈਗਾ ਬਿਲਕੁਲ ਸ਼ਾਂਤ ਸੀ ਇੱਥੇ ਮਾਹੌਲ, ਜਿਹੜਾ ਬੜਾ ਇੱਕ ਜੰਗ ਵਾਲੇ ਜਿਹੜਾ ਪੂਰਾ ਬਣਿਆ ਹੋਇਆ ਸੀਗਾ।
ਹੁਣ ਕਹਿ ਰਹੇ ਨੇ ਲਗਭਗ ਠੀਕ ਹੋ ਜਾਏਗਾ, ਪਰ ਕੀ ਕਹਿ ਸਕਦੇ ਹਾਂ ਜੀ, ਉਹਨਾਂ ਦਾ ਇਤਬਾਰ ਤਾਂ ਹੈ ਨਹੀਂਗਾ।
ਅੱਛਾ, ਗਾਹਕ ਅੱਜ ਨਜ਼ਰ ਆ ਰਹੇ ਆ ਕੋਈ ਤੁਹਾਨੂੰ ਇੱਥੇ?
ਹਾਂਜੀ, ਥੋੜ੍ਹਾ ਬਹੁਤ ਹੈਗਾ, ਪਰ ਉਹ ਜਿਹਾ ਨਹੀਂ ਹੈਗਾ ਜਿਹੜਾ ਪਹਿਲਾਂ ਸੀਗਾ।
ਅੱਛਾ,
ਪਰ ਲੋਕ ਜਿਹੜੇ ਬਾਹਰ ਚਲੇ ਗਏ ਜਿਵੇਂ ਖਤਰੇ ਕਾਰਨ, ਪਰ ਹੁਣ ਵਾਪਿਸ ਆਉਣਗੇ ਤਾਂ ਹੀ ਹੋਏਗਾ।
ਕੀ ਲੱਗਦਾ ਕੀ ਹੈ ਜੀ, ਭਾਰਤ ਪਾਕਿਸਤਾਨ ਦੇ ਵਿਚਕਾਰ ਜਿਹੜਾ ਹੈਗਾ ਤਣਾਅ ਵਾਲਾ ਮਾਹੌਲ ਸੀ, ਜੰਗ ਵਰਗਾ ਮਾਹੌਲ ਸੀਗਾ, ਕਹਿੰਦੇ ਕਿ ਸਰਹੱਦੀ ਜ਼ਿਲ੍ਹਾ ਹੈਗਾ ਇਹ, ਇੱਥੇ ਜਿਹੜਾ ਹੈਗਾ ਜਦੋਂ ਸਾਇਰਨ ਵੱਜਦਾ ਸੀਗਾ ਤਾਂ ਲੋਕ ਜਿਹੜੇ ਹੈ ਡਰ ਜਾਂਦੇ ਸੀ, ਘਰਾਂ ਦੇ ਵਿੱਚ ਚਲੇ ਜਾਂਦੇ, ਦੁਕਾਨਦਾਰਾਂ ਦੇ ਵੀ ਜਿਹੜਾ ਹੈਗਾ ਨੁਕਸਾਨ ਹੋਇਆ, ਲੇਕਿਨ ਕਹਿੰਦੇ ਕਿ ਅਸੀਂ ਭਾਰਤ ਦੇ ਨਾਲ।
ਅਸੀਂ ਬਿਲਕੁਲ ਭਾਰਤ ਦੇ ਨਾਲ ਹੈ ਜੀ, ਭਾਰਤ ਦਾ ਸਮਰਥਨ ਕਰਨੇ ਆ। ਇੱਥੇ ਉਹ ਅਸੀਂ ਪ੍ਰਸ਼ਾਸਨ ਦਾ ਪੂਰਾ ਸਾਥ ਦਿੱਤਾ ਹੈ। ਜਦੋਂ ਲੋਕ ਬਲੈਕ ਆਊਟ ਹੋਈ ਏ, ਅਸੀਂ ਉਹਨਾਂ ਦੇ ਨਾਲ ਬਿਲਕੁਲ ਲਾਈਟਾਂ ਬੰਦ ਕੀਤੀਆਂ ਨੇ, ਉਹਨਾਂ ਦਾ ਪੂਰਾ ਸਾਥ ਦਿੱਤਾ। ਇੱਥੇ ਅਸੀਂ ਬਿਲਕੁਲ ਸੁਰੱਖਿਅਤ ਹੈਗੇ ਹਾਂ।
ਇਹ ਜਿਹੜਾ ceasefire ਹੋਇਆ ਉਸ ਤੋਂ ਬਾਅਦ ਕਿਵੇਂ ਦੇਖਦੇ ਹੋ?
ceasefire ਤੋਂ ਬਾਅਦ ਤਾਂ ਬਿਲਕੁਲ ਮਾਹੌਲ ਬਿਲਕੁਲ ਵਧੀਆ ਜੀ, ਬਾਜ਼ਾਰ ਸਾਰਾ ਖੁੱਲ੍ਹਿਆ ਜੀ। ਹਾਂਜੀ।
ਬਿਲਕੁਲ ਚਹਿਲ ਪਹਿਲ ਜਿਹੜੀ ਦੁਬਾਰਾ ਨਜ਼ਰ ਆਉਣ ਲੱਗ ਗਈ।
ਹਾਂਜੀ, ਬਿਲਕੁਲ ਹੀ ਚਹਿਲ ਪਹਿਲ ਦੁਬਾਰਾ ਤੋਂ ਨਜ਼ਰ ਆ ਰਹੀ ਹੈ।
Avtar Gill, PTC news, Fazilka.
ਅਸੀਂ ਖੜੇ ਹਾਂ ਪਠਾਨਕੋਟ ਦੇ ਮੇਨ ਚੌਂਕ ਦੇ ਵਿੱਚ, ਜੋ ਕਿ ਗਾਂਧੀ ਚੌਂਕ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਇਹ ਬਾਜ਼ਾਰ ਮੇਨ ਬਾਜ਼ਾਰ ਹੈ ਔਰ ਹਰ ਇੱਕ ਦੁਕਾਨ ਇੱਥੇ ਖੁੱਲੀ ਹੈ। ਰੂਟੀਨ ਦੀ ਤਰ੍ਹਾਂ ਲੋਕ ਆਪਣਾ ਕੰਮਕਾਰ ਕਰ ਰਹੇ ਹਨ।
ਅਸੀਂ ਕਹਿਣਾ ਇਹ ਚਾਹੁੰਦੇ ਹਾਂ ਕਿ ਪਠਾਨਕੋਟ ਸਰਹੱਦੀ ਏਰੀਆ ਤੇ ਸਰਹੱਦ ਦੇ ਅੰਦਰ ਲਗਾਤਾਰ ਕਈ ਦੇਰ ਤੋਂ ਇਹ ਜਿਹੜੇ ਅੱਤਵਾਦ ਦੇ ਦੌਰ ਚੱਲਦੇ ਰਹੇ ਨੇ, ਇਸ ਨੂੰ ਝੇਲਿਆ ਇਹਨੇ ਪਠਾਨਕੋਟ ਨੇ। ਸੰਨ 71 ਦੀ ਲੜਾਈ ਹਾਰਨ ਤੋਂ ਬਾਅਦ ਪਾਕਿਸਤਾਨ ਨੇ ਜਿਹੜਾ ਤੈਅ ਕਰ ਲਿਆ ਸੀਗਾ ਕਿ ਅਸੀਂ ਸਿੱਧੀ ਜੰਗ ਹਿੰਦੁਸਤਾਨ ਤੋਂ ਨਹੀਂ ਜਿੱਤ ਸਕਦੇ, ਤੇ ਉਹਨਾਂ ਨੇ ਜਿਹੜੀ ਪ੍ਰੋਕਸੀ ਵਾਰ ਅੱਤਵਾਦ ਇੱਧਰ ਭੇਜ ਕੇ ਹਿੰਦੁਸਤਾਨ ਨੂੰ ਕਮਜ਼ੋਰ ਕਰਨ ਦਾ ਇੱਕ ਜਿਹੜਾ ਸ਼ੜਯੰਤਰ ਰਚਿਆ ਸੀ, ਇਹ ਪਿਛਲੇ 50-52 ਸਾਲ ਤੋਂ ਉਹ ਚਲਾਈ ਜਾਂਦੇ ਪਏ ਸੀ। ਹੁਣ ਇੱਕ ਐਸਾ ਮੌਕਾ ਆਇਆ ਕਿ ਉਹਨੂੰ ਪੂਰੇ ਹੀ ਸਹੀ ਤਰੀਕੇ ਨਾਲ ਠੱਲ ਪਾਈ ਜਾਏ, ਉਹਨਾਂ ਦੀ ਧੌਣ ਦੇ ਉੱਪਰ ਗੋਡਾ ਰੱਖਿਆ ਜਾਏ, ਉਹਨਾਂ ਦੀ ਰਗਾਂ ਬਾਹਰ ਕੱਢੇ, ਜੀਭ ਬਾਹਰ ਕਢਾਈ ਜਾਏ। ਐਤਕੀ ਕਰਾ ਦਿੱਤੀ ਇਹਨਾਂ ਨੇ। ਪਠਾਨਕੋਟ ਜਾਂਬਾਜ਼ਾਂ ਦਾ ਸ਼ਹਿਰ ਹੈ, ਪਠਾਨਕੋਟ ਆਪਣੀ ਜਗ੍ਹਾ 'ਤੇ ਖੜਾ ਰਿਹਾ ਔਰ ਇੱਥੋਂ ਤੱਕ ਕਿ ਅਸੀਂ ਤੇ ਸਿਵਲ ਪ੍ਰਸ਼ਾਸਨ ਨੂੰ ਇਹ ਵੀ ਕਿਹਾ ਸੀਗਾ ਕਿ ਵੀ ਕਿਸੇ ਵੀ ਵੇਲੇ ਸਿਵਲ ਸੁਸਾਇਟੀ ਦੀ ਜੇ ਤੁਹਾਨੂੰ ਜ਼ਰੂਰਤ ਆਣ ਪਵੇ ਤੇ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਵਾਂਗੇ।
ਸਾਡੇ ਨਾਲ ਨੌਜਵਾਨ ਵੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲ ਕਰਨੇ ਆ ਕਿ ਆਖਿਰ ਦੁਕਾਨਾਂ ਤੇ ਕਿੱਦਾਂ ਦੀ ਭੀੜ ਦੁਬਾਰਾ ਸ਼ੁਰੂ ਹੋਈ ਹੈ। ਹਾਂਜੀ ਭਾਜੀ, ਤੁਸੀਂ ਇੱਕ ਦੁਕਾਨਦਾਰ ਹੋ, ਕਿੱਦਾਂ ਦਾ ਮਾਹੌਲ ਜਿਹੜਾ ਹੈ ਹੁਣ ਬਾਜ਼ਾਰਾਂ ਦੇ ਵਿੱਚ?
ਦੇਖੋ ਜੀ, ਹੁਣ ਫਿਰ ਉੱਦਾਂ ਹੀ ਸ਼ਾਂਤੀ ਹੋ ਗਈ ਹੈ, ਫਿਰ ਬਾਜ਼ਾਰਾਂ 'ਚ ਉੱਦਾਂ ਹੀ ਰੌਣਕ ਆ ਗਈ ਹੈ, ਗਾਹਕ ਆ ਰਹੇ ਹੈ। ਬਾਕੀ ਜਿਹੜੇ ਲੋਕੀ ਪਹਿਲੇ ਪਠਾਨਕੋਟ ਤੋਂ ਇਵੈਕੂਏਟ ਕਰ ਗਏ ਸੀ, ਉਹ ਵੀ ਵਾਪਸ ਆ ਗਏ ਹੈ। ਬਾਜ਼ਾਰ ਫਿਰ ਸ਼ਾਂਤੀ ਹੈ, ਬਿਲਕੁਲ ਇੱਕ ਨੋਰਮਲ ਸਥਿਤੀ ਆ ਗਈ ਹੈ। ਅਤੇ ਬਾਕੀ ਅਸੀਂ ਬਹੁਤ ਬਹੁਤ ਆਪਣਾ ਧੰਨਵਾਦ ਕਰਨੇ ਹਾਂ ਇੰਡੀਅਨ ਆਰਮਡ ਫੋਰਸਿਸ ਦਾ, ਜਿਨ੍ਹਾਂ ਨੇ ਕੋਈ ਵੀ ਇੱਕ ਵੀ ਹਮਲਾ ਨਹੀਂ ਹੋਣ ਦਿੱਤਾ। ਅਤੇ ਪਠਾਨਕੋਟ ਸ਼ਹਿਰ ਹੈ ਜੀ, ਡਿਫੈਂਸ ਦੇ ਨਾਤੇ ਦੇਖਿਆ ਜਾਏ ਤਾਂ ਬੜੀ ਇੱਕ ਇੰਪੋਰਟੈਂਟ ਸ਼ਹਿਰ ਹੈ ਅਤੇ ਇੱਥੇ ਇੱਕ ਵੀ ਹਮਲਾ ਨਹੀਂ ਹੋਇਆ ਅਤੇ ਜ਼ੀਰੋ ਕੈਜੁਅਲਟੀ ਨਾਲ ਹੀ ਇਸ ਵੋਰ ਨੂੰ ਟਾਲਿਆ।
ਹੋਰ ਵੀ ਲੋਕ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਨੇ ਆ ਜਿਹੜੇ ਕਿ ਸਾਮਾਨ ਖਰੀਦਣ ਆਏ ਨੇ, ਕੀ ਕਹਿਣਾ ਉਹਨਾਂ ਦਾ। ਹਾਂਜੀ ਭਾਜੀ, ਕੀ ਕਹਿਣਾ ਤੁਹਾਡਾ?
ਹਾਂ, ਵਧੀਆ। 2-3 ਦਿਨ ਤੋਂ ਦੁਕਾਨਾਂ ਬੰਦ ਸੀਗੀਆਂ ਤੇ ਅਸੀਂ ਵੀ ਪ੍ਰਤੀਕਸ਼ਾ ਕਰਦੇ ਪਏ ਸੀਗੇ ਕਿ ਦੁਕਾਨਾਂ ਖੁੱਲ੍ਹਣਗੀਆਂ ਤੇ ਅਸੀਂ ਸਮਾਨ ਖਰੀਦੀਏ। ਤੇ ਅਸੀਂ ਵੀ ਵਪਾਰੀ ਹਾਂ ਤੇ ਅੱਜ ਖੁੱਲ੍ਹੀ ਆ ਪਰਮਾਤਮਾ ਦੀ ਕਿਰਪਾ ਨਾਲ ਤੇ ਇੰਡੀਅਨ ਆਰਮੀ ਨਾਲ ਬੜੀ ਕਿਰਪਾ ਨਾਲ ਖੁੱਲ੍ਹੀ ਆ ਤੇ ਅੱਜ ਅਸੀਂ ਸਮਾਨ ਖਰੀਦਣ ਆਏ ਹਾਂ ਜੀ। ਅੱਜ ਬੜਾ ਲਹਿਰ ਹੈ ਬਾਜ਼ਾਰ 'ਚ, ਬਿਲਕੁਲ ਸਾਰੇ ਲੋਕੀ ਆ, ਚਹਿਲ ਪਹਿਲ ਹੈ, ਬਿਲਕੁਲ ਅੱਛੀ ਸਥਿਤੀ ਹੈ ਇਸ ਵੇਲੇ, ਸਮਾਨਿਆ ਸਥਿਤੀ ਹੈ ਤੇ ਕੋਈ ਤਣਾਅ ਨਹੀਂ ਹੈ, ਬਿਲਕੁਲ ਸਹੀ ਸਮਾਨਿਆ ਸਥਿਤੀ ਹੈ ਜੀ।
ਇਹ ਸਨ ਸਥਾਨਕ ਲੋਕ ਜਿਨ੍ਹਾਂ ਦਾ ਕਹਿਣਾ ਹੈ ਕਿ ਹੁਣ ਬਾਜ਼ਾਰ ਜਿਹੜੇ ਆ ਪਹਿਲੇ ਦੀ ਤਰ੍ਹਾਂ ਹੀ ਖੁੱਲ੍ਹ ਗਏ ਨੇ ਅਤੇ ਜਿਸ ਤਰ੍ਹਾਂ ਗ੍ਰਾਹਕ ਪਹਿਲਾਂ ਆ ਰਿਹਾ ਸੀ ਉਸ ਤਰ੍ਹਾਂ ਹੀ ਹੁਣ ਆ ਰਿਹਾ। ਇਹ ਹੈ ਦੁਕਾਨਦਾਰਾਂ ਦਾ ਕਹਿਣਾ। Mukesh Saini, PTC news, Pathankot.
ਤਾਂ ਜੀ ਹਾਂ, ਜ਼ਿੰਦਗੀ ਇੱਕ ਵਾਰ ਮੁੜ ਤੋਂ ਆਮ ਵਰਗੀ ਹੋਣ ਲੱਗੀ ਹੈ। ਲੋਕ ਪਹਿਲਾਂ ਵਾਂਗ ਆਪਣੇ ਕੰਮਾਂ ਕਾਰਾਂ 'ਚ ਲੱਗ ਗਏ ਨੇ। ਲੋਕਾਂ ਦਾ ਇਹ ਸਾਫ਼ ਤੌਰ ਤੇ ਕਹਿਣਾ ਹੈ ਕਿ ਪਾਕਿਸਤਾਨ ਦੀ ਫਿਤਰਤ ਹੈ, ਉਹ ਪਿੱਠ 'ਚ ਛੁਰਾ ਮਾਰਦਾ ਹੈ। ਅਜਿਹੇ 'ਚ ਜੇਕਰ ਮੁੜ ਤੋਂ ਤਣਾਅ ਵਰਗੇ ਹਾਲਾਤ ਬਣਦੇ ਨੇ ਤਾਂ ਉਹ ਪਹਿਲਾਂ ਵਾਂਗ ਫੌਜ ਦੇ ਨਾਲ ਪੂਰੀ ਮਜ਼ਬੂਤੀ ਦੇ ਨਾਲ ਡਟੇ ਰਹਿਣਗੇ। ਜੋ ਵੀ ਹਦਾਇਤਾਂ ਪ੍ਰਸ਼ਾਸਨ ਦੇ ਵੱਲੋਂ ਦਿੱਤੀਆਂ ਜਾਣਗੀਆਂ, ਉਸ ਦੀ ਪਾਲਣਾ ਉਹ ਜ਼ਰੂਰ ਕਰਨਗੇ। ਪਰ ਫਿਲਹਾਲ ਇੱਕ ਵਾਰ ਜ਼ਿੰਦਗੀ ਮੁੜ ਤੋਂ ਪਟੜੀ ਤੇ ਪਰਤਣ ਲੱਗੀ ਹੈ। ਖੈਰ, ਅੱਜ ਦੇ ਇਸ ਖਾਸ ਪ੍ਰੋਗਰਾਮ 'ਚ ਇੰਨਾ ਹੀ। ਫਿਲਹਾਲ ਮੈਨੂੰ ਜਾਂ ਲਵਪ੍ਰੀਤ ਬੰਗੜ ਨੂੰ ਦਿਓ ਇਜਾਜ਼ਤ। ਧੰਨਵਾਦ, ਰੱਬ ਰਾਖਾ।